ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਬੰਦੇ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਜਿੰਦ ਜਾਨ ਯਾਰਾਂ ਦੋਸਤਾਂ 'ਚ ਨਾਮ ਖੱਟਣ ਵਾਲਾ ਸਾਡੇ ਨਾਲ ਅੱਜ ਮੌਜੂਦ ਹੈ ਸਟੂਡੀਓ ਵਿੱਚ Jot Kaheru। ਕੀ ਹਾਲ ਚਾਲ ਹੈ ਬਾਈ?
ਵਧੀਆ ਬਾਈ, ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ ਹੋ? ਸਭ ਤੋਂ ਪਹਿਲਾਂ ਬਾਈ ਧੰਨਵਾਦ ਤੁਹਾਡਾ ਇੱਥੇ ਬੁਲਾਉਣ ਲਈ ਹੈ ਨਾ, ਸਾਨੂੰ ਇੰਨਾ ਮਾਣ ਬਖਸ਼ਿਆ। ਚਲੋ ਮਾਣ ਸਤਿਕਾਰ ਨਾਲ ਹੀ ਹੁੰਦੇ ਆ ਪੌਡਕਾਸਟ ਹੈ ਨਾ, ਕਈ ਬੰਦਿਆਂ ਨੂੰ ਲਾਰੇ ਲੱਪੇ ਲੱਗ ਜਾਂਦੇ ਆ, ਪਰ ਮੈਂ ਤੁਹਾਨੂੰ ਆਪ ਰਿਕੁਐਸਟ ਕੀਤੀ ਸੀ ਕਿ ਪੌਡਕਾਸਟ ਕਰਿਓ ਮੇਰਾ, ਅਤੇ ਤੁਸੀਂ ਮੇਰੀ ਉਹ ਰਿਕੁਐਸਟ ਨੂੰ ਮੰਨਿਆ ਵੀ ਆ ਸਿਰ ਮੱਥੇ, ਅਤੇ ਮੇਰਾ ਪੌਡਕਾਸਟ ਕਰਨ ਜਾ ਰਹੇ ਹੋ।
ਹੂੰ ਹੂੰ
ਹੁਣ ਇਹ ਨਹੀਂ ਪਤਾ ਇਹ ਪੌਡਕਾਸਟ ਦੇ ਵਿੱਚ ਕੀ ਕੀ ਗੱਲਾਂ ਹੋਣਗੀਆਂ, ਪਰ
ਇਹ ਨਾਨ ਨਾਨ ਸਟਾਪ ਪੌਡਕਾਸਟ ਹੋਊਗਾ ਜਿਹੜਾ ਅੱਜ ਹੋਊਗਾ। ਇਹਦੇ ਵਿੱਚ ਯਾਰੀ ਦੋਸਤੀ ਦੀਆਂ ਗੱਲਾਂ ਤੇ ਕੁਝ ਮਸਤੀਆਂ, ਯਾਦਾਂ ਪੁਰਾਣੀਆਂ, ਹਨਾ।
ਜਿਹੜਾ ਯਾਦਾਂ ਪੁਰਾਣੀਆਂ, ਹਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਈ, ਜੋ ਵੀ ਆਪਣੇ ਨਾਲ ਬੀਤੀਆਂ ਨੇ, ਹੋਈਆਂ ਨੇ ਹੈ ਨਾ।
ਹੂੰ
ਅਤੇ ਬਾਕੀ ਚਲੋ ਦੇਖਦੇ ਹਾਂ ਅੱਗੇ ਕੀ ਬਣਦਾ, ਬਣਾਉਂਦੇ ਆ ਪੌਡਕਾਸਟ ਵਧੀਆ ਜਿਹਾ।
ਜੋਤ, ਪਹਿਲਾਂ ਤਾਂ ਐਂ ਦੱਸ ਬਈ ਅੱਜ ਕੱਲ੍ਹ ਕੀ ਚੱਲ ਰਿਹਾ ਜ਼ਿੰਦਗੀ ਦੇ ਵਿੱਚ?
ਜ਼ਿੰਦਗੀ 'ਚ ਬਈ, ਜ਼ਿੰਦਗੀ 'ਚ ਬੜਾ ਕੁਛ ਚੱਲ ਰਿਹਾ ਜੀ। ਜ਼ਿੰਦਗੀ 'ਚ ਸਭ ਕੁਛ, ਬੰਦੇ ਆਈ ਜਾਂਦੇ ਆ, ਜਾਈ ਜਾਂਦੇ ਆ, ਦੁਨੀਆਂਦਾਰੀ ਆ, ਦੇਖੀ ਜਾਂਦੇ ਆ, ਕਿਸੇ ਦੇ ਚਿਹਰੇ ਪੜ੍ਹ ਲੈਂਦੇ ਆ, ਪਰ ਹੁਣ ਬੰਦਾ ਜੱਜ ਕਰ ਲੈਂਦੇ ਆ ਵੀ ਕਿਹੜਾ ਵਰਤੂਗਾ ਅਤੇ ਕਿਹੜਾ ਛੱਡੂਗਾ ਜੀ।
ਹੂੰ ਹੂੰ ਜੋ ਜੋਤ, ਅੱਜ ਕੱਲ੍ਹ trending 'ਚ ਵੀਡੀਓ ਚੱਲ ਰਹੀਆਂ ਤੁਹਾਡੀਆਂ, ਹੈ ਨਾ, ਵਧੀਆ ਵਿਊ ਲੈ ਰਹੇ ਹੋਗੇ।
ਹਾਂਜੀ ਹਾਂਜੀ
ਮਤਲਬ ਕੀ ਸੋਚ ਕੇ ਬਣਾਉਣੇ ਹੋ ਤੁਸੀਂ ਵੀਡੀਓਜ਼ ਵਗੈਰਾ?
ਬਈ ਵੀਡੀਓ ਵੀਡੀਓ ਤਾਂ ਬਈ ਮਨ ਪਰਚਾਵੇ ਲਈ ਬਣਾਈ ਦੀ ਆਪਾਂ, ਅਤੇ ਆਪਾਂ ਕਦੇ ਕੁਛ ਸੋਚ ਕੇ ਨਹੀਂ ਬਣਾਈ ਕਿ ਕੋਈ ਲਾਈਕ ਆਵੇ ਜਾਂ ਵਿਊ ਆਵੇ।
ਹਾਂ
ਆਪਾਂ ਆਪਣੇ ਮਨ ਪਰਚਾਵੇ ਲਈ ਕਰਦੇ ਹਾਂ ਸਭ ਵੀਡੀਓਜ਼ ਵਗੈਰਾ।
ਹਾਂ
ਬਾਕੀ ਹੁਣ ਅੱਗੇ ਚੱਲਣਾ ਨਾ ਚੱਲਣਾ ਚਲੋ ਉਹ ਤਾਂ ਬੰਦੇ ਹੱਥ ਹੁੰਦਾ। ਅਤੇ ਬਾਕੀ ਨਾ ਬਈ ਇਹ ਇੱਕ ਤਰ੍ਹਾਂ ਦਾ ਪ੍ਰੋਡਕਟੀਵਿਟੀ, ਲੋਕ ਬੜਾ ਕੁਛ ਦੇ ਰਹੇ, ਮੰਨ ਲਾ ਐਕਸੈਪਟੇਸ਼ਨ ਬਹੁਤ ਆ ਬੰਦਿਆਂ ਦੇ ਵਿੱਚ।
ਕੌਫੀ ਵੀ ਲਓ ਨਾਲ ਨਾਲ।
ਹਾਂ ਕੋਈ ਗੱਲ ਨਹੀਂ ਵੀਰੇ, ਕੌਫੀ ਤਾਂ ਲੈ ਲੈਂਦੇ ਹਾਂ, ਧੰਨਵਾਦ ਤੁਹਾਡਾ ਕੌਫੀ ਲਈ ਵੀ।
ਲਓ ਲਓ ਵੀਰੇ, ਚੱਕੋ ਚੱਕੋ, ਠੰਡੀ ਹੋ ਜੂ, ਪਹਿਲਾਂ ਹੀ ਠੰਡੀ ਹੋ ਗਈ।
ਹਾਂਜੀ ਹਾਂ, ਪਹਿਲੀ ਠੰਡੀ ਹੋ ਗਈ ਬਾਈ, ਬੜੇ ਟਾਈਮ ਦੀ ਬਣਾਈ ਆ, ਪਹਿਲਾਂ ਦੁੱਧ ਵੀ ਡੁੱਲਿਆ ਜੀ ਆਪਣਾ।
ਤੇ ਜੋਤ, ਕੀ ਏਮ ਆ ਜ਼ਿੰਦਗੀ ਦਾ?
ਜ਼ਿੰਦਗੀ ਦਾ ਏਮ ਆ ਵੀਰੇ ਸਕਸੈਸ ਹੋਣਾ, ਇਕੱਲਾ ਆਪ ਨਹੀਂ ਸਕਸੈਸ ਹੋਣਾ, ਜਿੰਨੇ ਨਾਲ ਬੰਦੇ ਨੇ, ਦੋਸਤ ਨੇ, ਮਿੱਤਰ ਨੇ, ਰਿਸ਼ਤੇਦਾਰ ਨੇ, ਸਭ ਨੂੰ ਸਕਸੈਸ ਕਰਨਾ ਜੀ ਆਪਾਂ।
ਹੂੰ ਹਾਂ
ਐਂ ਕੋਈ ਵੀ ਇਕੱਲਾ ਲੈ ਕੇ ਨਹੀਂ ਤੁਰਿਆ ਮੈਂ ਅੱਜ ਤੱਕ ਕਿਸੇ ਦਾ ਵੀ, ਕੋਈ ਨਾ ਤਾਂ ਕਿਸੇ ਨਾਲ ਫਾਇਦਾ ਲੈ ਕੇ ਵਰਤਿਆ ਵੀ ਮੇਰੀ ਯਾਰੀ ਹੈ ਜਾਂ ਮੈਂ ਇਹ ਤੋਂ ਕੋਈ ਕੰਮ ਕਢਾ ਲੂੰਗਾ।
ਹੂੰ ਹਾਂ
ਮੈਂ ਸਭ ਆਪਣੇ ਪੱਧਰ 'ਤੇ ਕੀਤਾ ਅਤੇ ਮੈਂ ਇਹ ਚੀਜ਼ ਨੂੰ ਸੋਚਦਾ ਜੇ ਮੈਂ ਕਿਸੇ ਦਾ ਭਲਾ ਕਰੂੰਗਾ ਤਾਂ ਮੇਰਾ ਦੁੱਗਣਾ ਭਲਾ ਹੋਊਗਾ ਵੀਰੇ, ਆਹ ਚੀਜ਼ ਸੋਚਦੇ ਹਾਂ। ਬਾਕੀ ਚੱਲੀ ਜਾਂਦੀ ਹੈ ਵੀਰੇ ਲਾਈਫ।
ਜੋਤ, ਪਹਿਲਾਂ ਤਾਂ ਇਹ ਦੱਸ ਵੀ ਕਿਹੜੇ ਪਿੰਡ ਤੋਂ ਮੁੰਡਾ ਬਿਲੋਂਗ ਕਰਦਾ ਹੈ?
ਬਿਲੋਂਗ ਕਰਦਾ ਮੁੰਡਾ ਹੈਗਾ ਜੀ ਮਾਲਵੇ ਏਰੀਏ ਦਾ, ਕਹੇਰੂ ਪਿੰਡ ਆ ਆਪਣਾ, ਜ਼ਿਲ੍ਹਾ ਸੰਗਰੂਰ ਆ ਅਤੇ ਡਿਸਟ੍ਰਿਕਟ ਧੂਰੀ ਆ।
ਹਾਂ, ਉਹ ਡਿਸਟ੍ਰਿਕਟ ਧੂਰੀ,
ਉਹ ਬਈ ਗਲਤੀ ਨਾਲ ਇਹ ਕੱਟ ਦਿਓ ਬਈ, ਆਪਣਾ ਪਿੰਡ ਕਹੇਰੂ ਆ ਅਤੇ ਜ਼ਿਲ੍ਹਾ ਸੰਗਰੂਰ ਆ ਅਤੇ ਤਹਿਸੀਲ ਧੂਰੀ ਆ, ਅਤੇ ਧੂਰੀ ਦੇ ਲਾਗੇ ਬਈ ਤਿੰਨ ਕੁ ਕਿਲੋਮੀਟਰ ਦੇ ਏਰੀਏ 'ਚ ਆਪਣਾ ਪਿੰਡ ਵਸਿਆ ਹੋਇਆ, ਬੜਾ ਸੋਹਣਾ ਪਿੰਡ ਆ।
ਤਹਿਸੀਲ ਧੂਰੀ ਆ। ਸੈਰ ਕਰਦੇ ਕਰਦੇ ਤਾਂ ਵਗ ਜਾਂਦਾ ਹੁੰਦਾ।
ਹਾਂ ਬਈ, ਜੇ ਪਹਿਲੀ ਗੱਲ ਆਈ ਸਾਡਾ ਪਿੰਡ ਦੀ ਜਿਹੜੀ ਮੇਨ ਚੀਜ਼ ਆ, ਬੰਦਾ ਜੇ ਤੁਸੀਂ ਸ਼ਹਿਰ ਵੀ ਕਰਦੇ ਹੋ ਨਾ, ਤੁਸੀਂ ਧੂਰੀ ਦੇ ਵਿੱਚ ਸ਼ਹਿਰ ਦੇ ਵਿੱਚ ਐਂਟਰ ਕਰਦੇ ਹੋ, ਇਹ ਧੂਰੀ ਹੈ ਨਾ ਜਿਹੜੀ ਬਈ, ਇਹ ਤੋਂ ਧੁਰਾ ਘੁੰਮਦਾ ਪੂਰਾ।
ਹਾਂ ਹਾਂ
ਪਹਿਲੀ ਗੱਲ ਆਪਣੇ ਸੀ ਐਮ ਸਾਹਿਬ ਭਗਵੰਤ ਮਾਨ, ਉਹ ਵੀ ਆਪਣੇ ਮੰਨ ਲਾ ਧੂਰੀ ਦੇ ਆ, ਤਾਂ ਕਰਕੇ ਬਈ ਆਪਣਾ ਵਧੀਆ ਉਹ ਆ।
ਹੂੰ ਹੂੰ ਹਾਂ
ਪਰ ਧੂਰੀ ਸਹੀ ਆ, ਠੀਕ ਹੈ, ਥੋੜ੍ਹੀਆਂ ਜਿਹੀਆਂ ਗੱਲਾਂ ਹੈਗੀਆਂ ਵਿੱਚ, ਆਪਾਂ ਰਾਜਨੀਤੀ ਵੱਲ ਨਹੀਂ ਲੈ ਕੇ ਜਾਣੀਆਂ ਗੱਲਾਂ।
ਹਾਂ
ਮੈਨੂੰ ਆਇਆ ਕਿ ਆਪਣੇ 'ਚ ਹੀ ਰਹੇ ਗੱਲ, ਆਪਾਂ ਤਾਂ
ਬਾਈ, ਪੱਗ ਪੱਗ ਬੜੀ ਘੈਂਟ ਬੰਨ੍ਹਦਾ ਪੂਰੀ ਜਚਾ ਕੇ, ਮੁੰਡਾ ਜੋਬਨ ਸੰਧੂ ਵਰਗਾ ਹੀ ਲੱਗਦਾ
ਹਾਂਜੀ ਬਈ। ਆਏ ਹਾਏ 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 ਹਾਏ, ਬਾ ਬੰਨ ਲੈਂਦੀ ਆ ਬਈ ਪੱਗ ਵੀ।
ਹੈ।
ਮੰਨ ਲਾ ਵੀ ਪੱਗ ਨਾਲ ਹੀ ਆਪਣੀ ਪਰਸਨੈਲਿਟੀ ਆ ਵੀਰੇ।
ਹੂੰ
ਆਪਾਂ ਪੱਗ ਨਹੀਂ ਬੰਨ੍ਹਦੇ, ਪੱਗ ਸਜਾਉਂਦੇ ਆ ਬਈ ਆਪਾਂ। ਇਹ ਜੇ ਮੈਂ ਮੰਨ ਲਾ ਸੁਬਾਹ ਪੱਗ ਨੂੰ ਸਜਾ ਲਾਂ ਬਈ, ਤਾਂ ਮੈਂ ਸ਼ਾਮ ਦੇ ਅੱਠ ਨੌ ਵਜੇ ਤੱਕ ਪੱਗ ਨੂੰ ਇੱਦਾਂ ਬੰਨ੍ਹ ਕੇ ਰੱਖਦਾ।
ਹੂੰ
ਅਤੇ ਬਈ ਮੈਨੂੰ ਕਾਫੀ ਬੰਦੇ ਪੁੱਛ ਲੈਂਦੇ ਆ ਵੀ ਇਹ ਤੁਸੀਂ ਇੱਦਾਂ ਸਟਾਈਲ ਕਿੱਦਾਂ ਬੰਨ੍ਹਦੇ ਹੋ ਨਾ।
ਹਾਂ
ਅਤੇ ਇਹ ਬਈ ਮੇਰਾ ਨਾ ਇੱਕ ਹੱਥ ਟਿਕਿਆ ਹੋਇਆ। ਮੈਂ ਪਹਿਲਾਂ ਇੱਕ ਮੁੰਡੇ ਨੂੰ ਫੋਲੋ ਕਰਦਾ ਸੀ, ਵੀਰ ਰਾਮਗੜੀਆ, ਬਸ ਉਹ ਤੋਂ ਦੇਖ ਕੇ ਆਪਾਂ ਪੱਗ ਬੰਨ੍ਹਣ ਲੱਗ ਗਏ ਬਈ।
ਹੂੰ।
ਹੁਣ ਥੋੜ੍ਹੇ ਆਪ ਚੇਂਜ ਲੈ ਕੇ ਆਉਣ ਲੱਗ ਗਏ। ਅਤੇ ਮੈਨੂੰ ਨਾ ਬਈ ਕੱਪੜੇ ਲੀੜੇ ਦਾ ਬੜਾ ਸ਼ੌਂਕ ਆ।
ਮੈਂ ਤੁਹਾਡੀ ਵੀਡੀਓ ਵੀ ਦੇਖਿਆ, ਤੁਸੀਂ ਉਹ ਐਡਵਰਟਾਈਜ਼ਮੈਂਟ ਕਰਦੇ ਹੋ ਤੁਸੀਂ ਕਿਹੜੇ ਆਪਣੇ ਹੋਣਗੇ?
ਹਾਂਜੀ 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 ਹਾਂ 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 ਹਾਂ। ਅਤੇ ਬਈ ਆਪਣੇ ਨਾ ਇਹ ਜਿਹੜੇ ਵੀ ਦੋ ਤਿੰਨ ਭਰਾ ਨੇ, ਕੱਪੜਿਆਂ ਦੀਆਂ ਸ਼ੋਪਾਂ ਨੇ, ਅਤੇ ਆਪਾਂ ਉਹਨਾਂ ਦੀਆਂ ਮੰਨ ਲਾ ਕਿ ਵਧੀਆ ਐਡਵਰਟਾਈਜ਼ਮੈਂਟ ਕਰਦੇ ਜੀ।
ਹੂੰ ਹੂੰ ਐਡਵਰਟਾਈਜ਼ਮੈਂਟ ਕਰਦੇ।
ਹੂੰ ਇਹ ਮੰਨ ਲਾ ਵੀ ਕੋਈ ਉਹ ਨਹੀਂ ਹੈਗਾ ਵੀਰੇ, ਪੇਡ ਪ੍ਰਮੋਸ਼ਨ ਨਹੀਂ ਕਰਦੇ ਆਪਾਂ ਵੀ, ਇੱਕ ਯਾਰੀ ਦੋਸਤੀ ਪ੍ਰੇਮ ਪਿਆਰ ਦੇ ਸਦਕਾ ਨਿਭਾਈ ਜਾਂਦੇ ਹਾਂ।
ਹੂੰ ਜੋਤ ਯਾਰੀ ਦੋਸਤੀ ਕਿਵੇਂ ਦੇਖਦਾ ਅੱਜ ਕੱਲ੍ਹ?
ਯਾਰੀ ਦੋਸਤੀ ਬਈ, ਯਾਰੀ ਦੋਸਤੀ ਬਈ ਠੀਕ ਹੈ, ਸਰਕਲ ਛੋਟਾ ਰੱਖੋ।
ਹੂੰ
ਯਾਰੀ 'ਚ ਬੜਾ ਕੁਛ ਮਿਲਦਾ, ਬੜਾ ਕੁਛ ਵਿਗੜਦਾ। ਪਹਿਲਾਂ ਉਹ ਬੰਦੇ ਜਿਹੜੇ ਨਾਲ ਰਹਿੰਦੇ ਹੁੰਦੇ ਨੇ ਸਭ ਤੋਂ ਪਹਿਲਾਂ, ਕਈ ਵਾਰ ਤਾਂ ਉਹ ਟੁੱਟਦੇ ਆ, ਕੁਛ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ, ਉਹ ਬੰਦੇ ਪਤਾ ਹੀ ਨਹੀਂ ਕਿੱਦਾਂ ਛੱਡ ਜਾਂਦੇ ਆ ਤੁਹਾਨੂੰ।
ਹਾਂ ਹੂੰ
ਉਹ ਬੰਦਿਆਂ ਦੇ ਪ੍ਰਤੀ ਮਨ ਦੇ ਵਿੱਚ ਪਤਾ ਨਹੀਂ ਕੀ ਥਾਟ ਚੱਲਦੇ ਆ ਉਹ ਬੰਦੇ। ਮੈਂ ਚਾਹੁੰਦਾ ਕਿ ਯਾਰ ਜੇ ਯਾਰੀ ਦੋਸਤੀ ਆ ਤੁਹਾਡੀ, ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨਾਲ ਬਹਿ ਕੇ ਗੱਲ ਕਲੀਅਰ ਕਰ ਲਓ, ਨਾ ਕੋਈ ਤੀਜਾ ਬੰਦਾ ਪਾਓ। ਕੋਈ ਵੀ ਚਾਹੇ ਰਿਲੇਸ਼ਨ ਆ ਵੀਰੇ, ਕੋਈ ਰਿਸ਼ਤੇਦਾਰੀ ਆ, ਤੀਜਾ ਬੰਦਾ ਪਾਉਣ ਦੀ ਲੋੜ ਨਹੀਂ ਹੈਗੀ।
ਹੂੰ
ਜੇ ਦੋ ਬੰਦਿਆਂ 'ਚ ਗੱਲ ਆ ਤਾਂ ਦੋ 'ਚ ਹੀ ਨਿਬੜਨੀ ਚਾਹੀਦੀ ਆ। ਮੈਂ ਕੋਈ ਬਹੁਤਾ ਸਿਆਣਾ ਨਹੀਂ ਹੈਗਾ, ਬਸ ਗੱਲਾਂ ਬਾਤਾਂ ਕਰ ਲਈਦੀਆਂ।
ਹੂੰ ਥੋੜਾ ਜਿਹਾ ਸਿਆਣਾ, ਪਰ ਸਿਆਣਾ ਤਾਂ ਹੈਗਾ।
ਇਹ ਹਾਂ ਥੋੜ੍ਹਾ ਜਿਹਾ ਸਿਆਣਾ, ਮੈਚਿਓਰਿਟੀ ਆ ਥੋੜ੍ਹੀ ਜਿਹੀ, ਧੋਖਿਆਂ ਤੋਂ ਮਿਲੀ ਆ ਬਈ ਉਹ।
ਹਾਂ
ਮੰਨ ਲਾ ਵੀ ਜਿਹੜੀਆਂ ਗੱਲਾਂ ਬਾਤਾਂ ਹੋਈਆਂ।
ਹਾਂ ਕੀ ਕਿੱਸਾ, ਕੀ ਮਤਲਬ ਕੀ ਧੋਖਾ ਮਿਲਿਆ?
ਧੋਖਾ ਧੋਖੇ 'ਚ ਨਹੀਂ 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 ਬਈ, ਕੁੜੀ ਵਾਲੇ ਪਾਸੇ ਨਹੀਂ ਹੈਗਾ ਬਈ ਆਪਾਂ।
ਕੁੜੀ ਵਾਲਾ ਧੋਖਾ ਕਿ ਯਾਰਾਂ ਦੋਸਤਾਂ ਵਾਲਾ ਧੋਖਾ?
ਮੈਂ ਘਰੇ ਵੀ ਕਿਹਾ ਹੋਇਆ ਵੀ ਵਿਆਹ ਕਰਾਵਾਂਗੇ ਤਾਂ ਘਰਦਿਆਂ ਦੀ ਮਰਜ਼ੀ ਦੇ ਨਾਲ, ਨਹੀਂ ਆਪਾਂ ਕੋਈ ਇੱਦਾਂ ਨਹੀਂ ਹੈਗਾ ਸਿਸਟਮ।
ਅੱਛਾ,
ਮੰਨ ਲਾ ਵੀ ਦੋਨੋਂ ਸਾਈਡ ਦੇ ਜੇ ਐਗਰੀ ਹੁੰਦੇ ਆ, ਇਨ ਕੇਸ ਤਾਂ ਆਪਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਆ ਬਈ ਸਾਰਾ ਸਿਸਟਮ।
ਓਕੇ। ਹਾਂ ਲਾਂਬਾ ਮੈਰਿਜ ਨਹੀਂ ਕਰਾਉਣੀ।
ਲਾਂਭਾ ਮੈਰਿਜ ਨਹੀਂ ਕਰਾਉਣੀ, ਹਾਂ ਵੀ ਘਰੇ ਲਾਂਭਾ ਨਾ ਆਵੇ, ਬਦਨਾਮੀ ਨਾ ਆਵੇ ਬਈ, ਆਹ ਚੱਕਰ ਆਈ।
ਹਾਂ
ਥੋੜ੍ਹਾ ਜਿਹਾ ਵੀ ਜੇ ਪਰਸਨੈਲਿਟੀ ਆ ਬੰਦੇ ਦੀ ਜਾਂ ਬੰਦੇ ਦੀ ਕੋਈ ਰੈਪੋ ਬਣੀ ਹੋਈ ਆ, ਤਾਂ ਉਹ ਇੱਦਾਂ ਹੀ ਰਹੇ ਵੀ ਕੋਈ ਵਿਗਾੜ ਨਾ ਆਵੇ ਬੰਦੇ ਦੇ ਵਿੱਚ। ਮੇਨ ਗੱਲ ਆ ਵੀ ਘਰਦਿਆਂ ਨੂੰ ਸੁਣਨੀਆਂ ਔਖੀਆਂ ਹੋ ਜਾਂਦੀਆਂ ਨੇ।
ਹੂੰ
ਬਾਕੀ ਯਾਰੀ ਦੋਸਤੀ 'ਚ ਚੱਲੀ ਜਾਂਦਾ ਅਤੇ ਬਾਕੀ ਫੈਮਿਲੀ ਵਗੈਰਾ ਵੀ, ਬਾਕੀ ਸਾਰਿਆਂ ਤੋਂ ਟੁੱਟ ਜਾਂਦਾ ਵੀ ਬੰਦਾ।
ਹੂੰ
ਮੈਨੂੰ ਐਂ ਆ ਵੀ ਬੰਦਾ ਜੁੜਿਆ ਮਿਲਿਆ ਜਾ ਰਹੇ ਸਾਰਿਆਂ ਨਾਲ, ਹੱਸ ਕੇ ਜੇ ਗੱਲ ਕਰੇ ਬਈ। ਜੇ ਕੋਈ ਤੁਹਾਨੂੰ ਬੁਲਾ ਵੀ ਲੈਂਦਾ ਨਾ, ਮੈਂ ਚਾਹੁੰਦਾ ਵੀ ਤੁਹਾਡੇ 'ਚ ਇੱਦਾਂ ਦੀ ਕਾਈਂਡਨੈਸ ਹੋਣੀ ਚਾਹੀਦੀ, ਇੱਦਾਂ ਦਾ ਵੇ ਵੇ ਹੋਣਾ ਚਾਹੀਦਾ ਤੁਹਾਡਾ ਵੀ ਸਾਹਮਣੇ ਵਾਲਾ ਬੰਦਾ ਤੁਹਾਨੂੰ ਕਹੇ ਵੀ ਹਾਂ ਯਾਰ ਗੱਲਬਾਤ ਸੀ, ਬਾਈ ਨੂੰ ਮਿਲੇ ਸੀ ਆਪਾਂ।
ਹੂੰ
ਹਾਂ ਆਪਾਂ ਇੱਦਾਂ ਦੀ ਛਾਪ ਛੱਡ ਕੇ ਆਉਂਦੇ ਹਾਂ ਵੀਰੇ।
ਜੋਤ, ਅੱਜ ਕੱਲ੍ਹ ਜੋ ਚੱਲ ਰਿਹਾ ਮਾਹੌਲ ਦੇਖਦੇ ਹਾਂ ਆਪਾਂ ਯਾਰੀ ਦੋਸਤੀ ਦੇ ਵਿੱਚ, ਹਨਾ, ਬੰਦਾ ਮਤਲਬ ਕੱਢਦਾ ਕੁਛ ਵੀ ਹੈ ਇੱਦਾਂ ਦਾ, ਹਨਾ।
ਹੂੰ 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 ਬਈ ਆਪਾਂ ਚਲੋ ਜਦੋਂ ਦਾ ਪੌਡਕਾਸਟ ਸਟਾਰਟ ਕੀਤਾ ਹੈ ਨਾ, ਆਪਾਂ ਯਾਰੀ ਦੋਸਤੀ ਦੀਆਂ ਗੱਲਾਂ ਕਰ ਰਹੇ ਹਾਂ।
ਹੂੰ
ਤੁਹਾਨੂੰ ਅਨੇਕਾਂ ਬੰਦੇ ਮਿਲਦੇ ਹੋਣੇ ਆ ਬਈ, ਬਹੁਤ ਜ਼ਿਆਦਾ।
ਹੂੰ
ਅਤੇ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਬੰਦਿਆਂ ਨਾਲ ਪੌਡਕਾਸਟ ਵੀ ਕਰਦੇ ਹੋ, ਸਾਰੇ ਬੰਦਿਆਂ ਨਾਲ ਯਾਰੀ ਦੋਸਤੀ ਦੀ ਵੀ ਗੱਲ ਕਰ ਲੈਂਦੇ ਹੋਵੋਗੇ, ਹੈ ਨਾ, ਇਨ ਕੇਸ।
ਹੂੰ ਹੂੰ ਹੂੰ
ਅਤੇ ਮੈਂ ਚਾਹੁੰਦਾ ਵੀ ਤੁਸੀਂ ਵੀ ਯਾਰੀ ਦੋਸਤੀ ਬਾਰੇ ਪਹਿਲਾਂ ਤੁਸੀਂ ਦੱਸ ਦਿਓ ਆਪਦੇ ਬਾਰੇ। ਅੱਜ ਮੈਂ ਤੁਹਾਡੇ ਕੋਲੋਂ ਪੁੱਛ ਰਿਹਾ ਬਈ, ਕਿਉਂਕਿ ਆਪਣਾ ਕੋਈ ਪੌਡਕਾਸਟ ਕਰਨ ਵਾਲਾ ਐ ਨਹੀਂ ਹੈਗਾ ਵੀ ਤੁਸੀਂ ਮੇਰੇ ਹੈ ਨਾ ਮੇਰੇ ਤੋਂ ਸਵਾਲ ਜਵਾਬ ਕਰਨੇ ਆ ਜਾਂ ਇਹ ਇੱਕ ਸਿੱਧਾ ਜਿਹਾ ਉਹ ਆ ਵੀ ਤੁਸੀਂ ਦੱਸ ਦਿਓ ਮੈਨੂੰ ਵੀ ਤੁਹਾਡੀ ਯਾਰੀ ਦੋਸਤੀ ਦਾ ਕੀ ਨਿਚੋੜ ਨਿਕਲਿਆ, ਤੁਸੀਂ ਕੀ ਕੱਢਿਆ।
ਹਾਂ ਬਈ ਮੈਂ ਜਿੱਥੇ ਤੱਕ ਆਪਦੀ ਸੁਰਤ ਤੱਕ ਮੈਂ ਉਰੇ ਆਇਆ ਨਾ, ਯਾਰੀ ਦੋਸਤੀ ਚ ਧੋਖੇ ਖਾ ਖਾ ਕੇ ਆਇਆ।
ਹੂੰ
ਜਿਹੜਾ ਵੀ ਯਾਰ ਦੋਸਤ ਮਿਲਿਆ ਸਭ ਨੇ ਧੋਖਾ ਹੀ ਦਿੱਤਾ ਸਾਰਿਆਂ ਨੇ। ਜਾਣੀ ਮੈਂ ਕੁੱਲ ਮਿਲਾ ਕੇ ਕਹਾਂ
ਆ ਥੋੜ੍ਹਾ ਜਿਹਾ ਜਿਹੜਾ ਵਰਡ ਹੈ ਇਹਤੇ ਬੀਪ ਲਾ ਦਾਂਗੇ ਆਪਾਂ, ਇਹਨੂੰ ਥੋੜ੍ਹਾ ਕੱਢ ਲਓ ਵਿੱਚੋਂ, ਇਹਨੂੰ ਅੰਦਰ ਨਾ ਦੱਬੋ, ਇਹਨੂੰ ਕੱਢ ਲਓ।
ਯਾਰ ਇੰਨੇ ਕੁ ਵਧੀਆ ਘਰਾਂ ਦੇ ਮੇਰੇ ਨਾਲ ਕਈ ਮੁੰਡੇ ਇਹੋ ਜਿਹੇ ਹੁੰਦੇ ਸੀਗੇ ਵੀ ਯਾਰ ਮੈਂ ਤਾਂ ਬਹੁਤ ਛੋਟੇ ਘਰ ਚੋਂ ਉੱਠਿਆ ਹੁੰਦਾ, ਠੀਕ ਹੈ, ਇੱਥੇ ਤੱਕ ਆਇਆ ਆਪਦੀ ਮਿਹਨਤ ਨਾਲ ਆਇਆ।
ਹਾਂਜੀ ਠੀਕ ਹੈ ਵੀਰੇ, ਠੀਕ ਹੈ ਜੀ, ਵਧੀਆ ਬਾਈ।
ਕਈ ਹਾਂ
ਸਭ ਤੋਂ ਪਹਿਲਾਂ ਤੁਹਾਡੀ ਮਿਹਨਤ ਨੂੰ ਐਪਰੀਸ਼ੀਏਟ ਹੈ ਨਾ ਤੁਸੀਂ। ਮੈਂ ਚਲੋ ਆਪਣਾ ਫੈਮਿਲੀ ਤੱਕ ਵੀ ਵਰਤਦੇ ਆ ਨਾ, ਇੱਕ ਆਪਾਂ ਚਲੋ ਘਰ ਤੱਕ ਵੀ ਵਰਤਦੇ ਆ, ਅਤੇ ਮੈਂ ਤੁਹਾਡੇ ਜਿਹੜੇ ਹਾਲਾਤ ਨੇ ਉਹ ਦੇਖੇ ਹੋਏ ਆ ਬਾਈ, ਮੈਨੂੰ ਸਭ ਕੁਝ।
ਹੂੰ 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 ਬਈ ਜਿਵੇਂ ਮੈਂ ਯਾਰੀ ਦੋਸਤੀ ਦੀ ਗੱਲ ਦੱਸਦਾ, ਮੈਂ ਨਾ ਕਿਸੇ ਮਿੱਤਰ ਨੇ ਮੇਰੇ ਗੂਗਲ ਪੇ 'ਤੇ ਲੋਨ ਲੈ ਲਿਆ, ਅੱਜ ਕੱਲ੍ਹ ਮਿਲ ਜਾਂਦਾ ਨਾ।
ਠੀਕ ਹੈ ਬਾਈ।
ਹਾਂ, ਉਹ ਲੈ ਲਿਆ।
ਹਾਂ, ਮੈਂ ਮੈਂ ਤੁਹਾਨੂੰ ਇੱਕ ਗੱਲ ਥੋੜ੍ਹੀ ਗੱਲ ਕੱਟ ਰਿਹਾ, ਸੌਰੀ ਵੀਰੇ।
ਹੂੰ
ਮੈਂ ਨਾ ਵੀ ਲੋਨ ਕਰਦਾ, ਮੈਂ ਇਹ ਮੈਂ ਪ੍ਰੋਫੈਸ਼ਨਲੀ ਨਹੀਂ ਕਿਸੇ ਨੂੰ ਸ਼ੋਅ ਕਰਨਾ ਚਾਹੁੰਦਾ, ਪਰ ਇਹ ਚਲੋ ਆਪਣਾ ਸਾਈਡ 'ਤੇ ਤੁਸੀਂ ਪ੍ਰੇਮ ਪਿਆਰ ਕੀਤਾ।
ਹੂੰ ਹੂੰ ਹੂੰ
ਮੈਂ ਬਜਾਜ ਫਾਈਨੈਂਸ ਦੇ ਲੋਨ ਵੀ ਕਰਦਾ ਅਤੇ ਆਪਣੇ ਵਧੀਆ ਬੰਦੇ ਜਿਹੜੇ ਇੱਕ ਵਾਰੀ ਲੋਨ ਕਰਾ ਲੈਂਦੇ ਆ ਵੀ ਮੰਨ ਲਾ ਆਪਾਂ ਨੂੰ ਵਧੀਆ, ਆਪਾਂ ਕਿਸੇ ਦਾ ਫਾਇਦਾ ਹੀ ਕਰਦੇ ਹਾਂ ਵੀ ਚਾਰ ਪੈਸਿਆਂ ਦਾ। ਤੁਸੀਂ ਹੁਣ ਦੱਸੋ ਆਪਦੀ ਲੋਨ ਵਾਲੀ ਗੱਲ, ਕਿਉਂਕਿ ਸਾਨੂੰ ਤਾਂ ਨੌਲੇਜ ਆ ਸਾਰੀ ਨਾ, ਕਿੱਥੋਂ ਪੈਸਾ ਕਢਾਉਣਾ, ਕਿੱਥੇ ਪਾਉਣਾ। ਹਾਂਜੀ ਹਾਂ,
ਉਹ ਲੋਨ ਲੈ ਲਿਆ ਯਾਰ ਮੇਰੇ ਦੋਸਤ ਨੇ, ਚਲੋ ਵਰਤਣੇ ਸਾ ਮੈਂ ਮੈਨੂੰ ਸੀਗੇ, ਮੈਂ ਮੈਨੂੰ ਚਾਹੀਦੇ ਸੀਗੇ, ਚਲੋ ਉਹਨੇ ਯਾਰ ਦੋਸਤ ਜੀ ਮੇਰੇ ਤੋਂ ਲੈ ਲਏ, ਮਤਲਬ ਕਿ ਸਤਵੰਜਾ ਹਜ਼ਾਰ ਰੁਪਈਆ, ਸੱਠ ਹਜ਼ਾਰ ਦਾ ਲੋਨ ਸੀ, ਸਤਵੰਜਾ ਹਜ਼ਾਰ ਸੀਗਾ ਉਹ, ਮੈਂ ਉਹਨੇ ਲੈ ਲਿਆ ਮੇਰੇ ਤੋਂ, ਕਹਿੰਦਾ ਮੈਂ ਤੈਨੂੰ ਦੇ ਦੂੰਗਾ।
ਠੀਕ ਹੈ ਜੀ। ਹਾਂਜੀ, ਓਕੇ, ਠੀਕ ਠੀਕ ਹੈ,
ਸਗੋਂ ਮੈਂ ਗੱਡੀ ਵੇਚੀ ਸੀ, ਗੱਡੀ ਵਾਲੇ ਪੈਸੇ ਵੀ ਉਹਨੂੰ ਦੇ ਦੇ ਸੀਗੇ।
ਓਕੇ ਓਕੇ। ਤੁਹਾਡੀ ਗੱਡੀ ਵੀ ਸੀ ਨਾ ਇੱਕ ਤੁਹਾਡੇ ਕੋਲ ਪਹਿਲਾਂ ਵਧੀਆ?
ਹੂੰ ਹੂੰ ਉਹ ਵੀ ਵੇਚੀ ਸੀ, ਉਹ ਵੀ ਨਾ ਤਾਂ ਮੁੜ ਕੇ ਉਹ ਯਾਰ ਦੋਸਤ ਮਿਲਿਆ ਮੈਨੂੰ, ਨਾ ਗੱਡੀ ਮਿਲੀ, ਨਾ ਪੈਸਾ ਮਿਲਿਆ ਮੈਨੂੰ।
ਹਾਂ, ਗੱਡੀ ਨਾਲ ਵੀ ਹਾਂ, ਨਾ ਗੱਡੀ ਮਿਲੀ ਨਾ ਮਿਲਿਆ ਪੈਸਾ ਤੁਹਾਨੂੰ।
ਮੇਰਾ ਸਿਬਲ ਡਾਊਨ ਮੇਰੀ ਯਾਰੀ ਦੋਸਤੀ 'ਚ ਖਰਾਬ ਹੋਇਆ।
ਠੀਕ ਹੈ ਜੀ,
ਠੀਕ ਹੈ, ਜੇ ਕਿਸੇ ਨੇ ਕਹਿਤਾ ਵੀ ਆ ਜਾ ਉੱਥੇ ਚੱਲੀਏ ਤਾਂ ਉੱਥੇ ਨਾਲ ਚੱਕ ਕੇ ਬੂਥਾ ਵਗ ਜਾਂਦੇ। ਹੁਣ ਤਾਂ ਯਾਰ ਛੱਡਤਾ, ਕੰਮ ਹੀ ਛੱਡਤਾ ਹੁਣ ਤਾਂ ਹੁਣ ਤਾਂ
ਕੰਮ ਹੀ ਆ ਬੰਦਾ ਆਪਣੇ ਇੱਕ ਤੱਕ ਰਹੇ ਨਾ ਵੀ ਬਹੁਤ ਆ ਵੀ ਆਪਦਾ ਖਾ ਪੀ ਲਓ ਜੋ ਵੀ ਆ ਨਾ।
ਹਾਂ
ਬੰਦੇ ਰੱਖੋ, ਉਹ ਰੱਖੋ ਜਿਹੜੇ ਤੁਹਾਡੇ ਨਾਲ ਖੜਨ।
ਹੂੰ
ਹੂੰ ਬਾਕੀ
ਮੈਂ ਪੌਡਕਾਸਟ ਤੇਰੀ ਮੈਂ ਕਰਨਾ, ਤੂੰ ਮੇਰਾ ਨਹੀਂ ਕਰਨਾ।
ਹਾਂ ਹਾਂ ਸੌਰੀ ਵੀਰੇ, ਮੈਂ ਉਹ ਬਣ ਗਿਆ ਸੀ ਥੋੜ੍ਹਾ ਵੀ ਤੁਹਾਨੂੰ ਸਵਾਲ ਜਵਾਬ ਕਰਨ ਲੱਗਾ ਜੀ। ਹੁਣ ਮੇਰੀ ਵਾਰੀ ਆ ਗਈ, ਚਲੋ ਮੈਂ ਦੱਸਦਾ ਤੁਹਾਨੂੰ ਇੱਦਾਂ ਹੀ ਯਾਰੀ ਦੋਸਤੀ 'ਚ।
ਹੂੰ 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 ਹਾਂ
ਯਾਰੀ ਦੋਸਤੀ ਦਾ ਬਈ ਕਿੱਸਾ ਇੱਦਾਂ ਨਿਕਲਦਾ, ਮੰਨ ਲਾ ਕਿ ਤੁਸੀਂ ਅਗਲੇ ਦਾ ਸੌ ਪਰਸੈਂਟ ਕਰ ਰਹੇ ਹੋ, ਠੀਕ ਹੈ, ਅਤੇ ਤੁਹਾਡਾ ਅੱਗੇ ਵਾਲਾ ਬੰਦਾ ਕੋਈ ਤੁਹਾਨੂੰ ਐਕਸੈਪਟ ਨਹੀਂ ਕਰ ਰਿਹਾ ਕਿਸੇ ਵੀ ਗੱਲ ਪੱਖੋਂ, ਤੁਸੀਂ ਉਹਦੇ ਲਈ ਸੌ ਪਰਸੈਂਟ ਖੜ੍ਹੇ ਹੋ ਨਾ, ਉਹ ਨਹੀਂ ਤੁਹਾਨੂੰ ਦੇ ਰਿਹਾ ਉਨੀ ਇੰਪਰੂਵਮੈਂਟ ਜਾਂ ਉਨੀ ਐਕਸੈਪਟੇਸ਼ਨ, ਤਾਂ ਉੱਥੇ ਬੰਦੇ ਨੂੰ ਥੋੜ੍ਹੀ ਜਿਹੀ ਮਾਰ ਪੈਂਦੀ ਆ।
ਹਾਂ ਹੂੰ ਹੂੰ ਹੂੰ
ਉੱਥੋਂ ਫਿਰ ਬੰਦੇ ਦਾ ਨਾ ਜਿਹੜਾ ਮਾਈਂਡ ਆ ਉਹ ਖਰਾਬ ਹੋਣ ਲੱਗ ਗਿਆ। ਅਗਲਾ ਕਹਿੰਦਾ ਯਾਰ ਕੀ ਕਰਨੀ ਇੱਦਾਂ ਦੀ ਯਾਰੀ ਦੋਸਤੀ ਹੈ ਨਾ।
ਸਹੀ ਗੱਲ।
ਸਾਰੀ ਚੀਜ਼ ਵੀਰੇ ਪੈਸੇ ਨਾਲ ਨਹੀਂ ਵਰਤੀ ਜਾਂਦੀ, ਯਾਰੀ ਦੋਸਤੀ ਵੀ ਲਈ ਨਹੀਂ ਪੈਸੇ ਨਾਲ ਵਰਤੀ ਜਾਂਦੀ।
ਹੂੰ
ਕੁਛ ਕੁ ਯਾਰ ਮੇਰੇ ਇੱਦਾਂ ਦੇ ਆ ਵੀ ਮੈਂ ਹੁਣ ਮੰਨ ਲਾ ਕਿ ਘਰੋਂ ਇਕੱਲਾ ਹੁੰਦਾ, ਕਈ ਵਾਰ ਕੰਮ 'ਤੇ ਹੁੰਦਾ ਜਾਂ ਸਵੇਰੇ ਮੈਂ ਨਿਕਲ ਆਵਾਂ ਅਤੇ ਸ਼ਾਮੀ ਜੇ ਕੋਈ ਘਰੇ ਵੀ ਲੋੜ ਆ ਨਾ ਵੀਰੇ, ਆਪਣੇ ਇੱਦਾਂ ਦੇ ਯਾਰ ਨਹੀਂ ਬਣਾਏ ਬਈ, ਭਾਈ ਬਣਾਏ ਆ ਆਪਾਂ ਵੀ। ਆਪਾਂ ਉਹਨਾਂ ਨੂੰ ਫੋਨ ਕਰ ਦਿੰਦੇ ਕਿ ਬਈ ਉੱਥੇ ਆਹ ਕੰਮ ਕਰਿਆ ਆਇਓ, ਆਹ ਪਹੁੰਚਾ ਦਿਓ, ਮਾਤਾ ਨੂੰ ਲੈ ਜਿਓ ਉੱਧਰ, ਕਿਉਂਕਿ ਮਾਤਾ ਇਕੱਲੀ ਹੋਏ ਬਈ, ਆਪਣੇ ਲਾਣੇਦਾਰ ਹੈ ਨਹੀਂ, ਸਾਰੀ ਜ਼ਿੰਮੇਵਾਰੀ ਆਪਣੇ ਹੱਥ ਆ ਬਈ।
ਹੂੰ ਹੂੰ ਹੂੰ
ਜਿੱਦਾਂ ਤੁਸੀਂ ਸਾਰਾ ਵੀ ਇੱਥੇ ਤੱਕ ਸਟੈਂਡ ਹੋਏ ਹੋ, ਉੱਦਾਂ ਹੀ ਆਪਾਂ ਵੀ ਬਈ ਛੋਟੇ ਛੋਟੇ ਕੰਮਾਂ ਤੋਂ ਹੌਲੀ ਹੌਲੀ ਸਟੈਪ ਬਾਏ ਸਟੈਪ ਵੀ ਹੁਣ ਮੰਨ ਲਾ ਕਿ ਵਧੀਆ ਆਪਣਾ ਕੰਮ ਆ ਬਈ, ਸਿਸਟਮ ਆ।
ਹੂੰ ਚਾਚੇ ਦੀ ਸਪੋਰਟ ਕਿਵੇਂ ਆ ਬਾਈ ਤੈਨੂੰ?
ਚਾਚੇ ਦੀ ਬਈ?
ਹੂੰ।
ਹਾਂ ਬਈ, ਚਾਚੇ ਦੀ ਸਪੋਰਟ ਨਹੀਂ ਬਈ, ਚਾਚਾ ਤਾਂ ਆਪਣਾ ਇੱਕ ਤਰ੍ਹਾਂ ਲਾਣੇਦਾਰ ਹੀ ਆ।
ਹਾਂ।
ਜਦੋਂ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਸੀ, ਮੈਂ ਉਦੋਂ ਪੰਜ ਛੇ ਕੁ ਸਾਲਾਂ ਦਾ ਸੀ, ਅਤੇ ਬਈ ਚਾਚੇ ਨੇ ਉਦੋਂ ਤੱਕ, ਹੁਣ ਉਦੋਂ ਤੋਂ ਲੈ ਕੇ ਮੈਂ ਹੋ ਗਿਆ ਹੁਣ ਤੇਈ ਚੌਵੀ ਸਾਲਾਂ ਦਾ, ਹੁਣ ਤੱਕ ਵੀ ਆਪਾਂ ਨੂੰ ਵਧੀਆ ਸਪੋਰਟ ਕੀਤੀ ਆ।
ਹੂੰ ਹੂੰ
ਐਂ ਆ ਵੀ ਮੇਰੇ 'ਤੇ ਗੱਲ ਜੇ ਪਹਿਲਾਂ ਆਉਂਦੀ ਆ ਤਾਂ ਮੂਹਰੇ ਮੇਰਾ ਚਾਚਾ ਖੜ੍ਹਾ ਹੁੰਦਾ ਬਈ।
ਹੂੰ ਹੂੰ
ਚਾਚਾ ਆਪਣਾ ਵਧੀਆ ਬਈ, ਘੈਂਟ ਆ, ਜਗਮੋਹਨ ਚਾਚਾ ਆਪਣਾ, ਜਗਮੋਹਨ ਚਾਚਾ, ਚਾਚੇ ਜਗਮੋਹਨ ਕੋਲੇ ਟਿਊਸ਼ਨ ਸੀ ਆਉਂਦੀ।
ਜਗਮੋਹਨ ਚਾਚਾ,
ਹਾਂ
ਆਪਣਾ ਸਰਪੰਚ ਚਾਚਾ ਕਹਿ, ਸਰਪੰਚ ਜਗਮੋਹਨ
ਹਾਂ, ਸਰਪੰਚ ਚਾਚਾ ਵੀ ਕਹਿ ਦਾਂਗੇ ਬਈ, ਥੋੜ੍ਹੀ ਜਿਹੀ ਉਹ ਤੁਹਾਡੇ ਵਾਂਗੂ ਵੀ ਹਾਈਟ ਠੀਕ ਠਾਕ ਜੀ ਆ ਉਹਨਾਂ ਦੀ, ਛੋਟਾ ਚਾਚਾ ਕਹਿ ਦਾਂਗੇ ਉਹਨਾਂ ਨੂੰ ਆਪਾਂ।
ਸਰ, ਮੈਨੂੰ ਪਤਾ
ਹਾਂਜੀ ਹਾਂ
ਸਰਪੰਚ ਜਗਮੋਹਨ ਸਿੰਘ ਹੈ।
ਹਾਂ, ਸਰਦਾਰ ਜਗਮੋਹਨ ਸਿੰਘ।
ਪਿੰਡ ਦੇ ਵਿੱਚ ਬਈ ਤੁਹਾਡਾ ਕਿਵੇਂ ਦਾ, ਕਿੰਨਾ ਕਿੰਨਾ ਨਾਲ ਦਾ ਵਰਤਵਾਰ?
ਵਰਤ ਬਾਰਾ ਵੀਰੇ ਆਲਮੋਸਟ ਪਿੰਡ ਦੇ ਵਿੱਚ ਸਾਰੇ ਹੀ ਆ ਬਈ ਆਪਣੇ ਵਰਤ ਬਾਰਾ, ਕਿਸੇ ਨਾਲ ਵਿਗਾੜੀ ਹੋਈ ਨਹੀਂ ਆਪਾਂ, ਸਾਰੇ ਬਦੇ ਵਧੀਆ ਆਪਾਂ ਨੂੰ ਬੁਲਾਉਂਦੇ ਆ, ਵਧੀਆ ਰਿਸਪੈਕਟ ਆਪਾਂ ਕਰੀਦੀ ਆ ਬਈ।
ਹਾਂ ਹਾਂ ਹਾਂ।
ਮੈਂ ਤਾਂ ਇਹ ਸੋਚਦਾ ਹੁੰਦਾ ਵੀ ਮੈਂ ਸੌ ਪਰਸੈਂਟ ਦੇ ਦਾਂ ਅਗਲੇ ਨੂੰ ਰਿਸਪੈਕਟ ਤਾਂ।
ਬਈ ਕੀ ਅੱਜ ਕੱਲ੍ਹ ਦੇ ਜਿਵੇਂ ਆਪਾਂ ਦੇਖਿਆ ਮੁੰਡੇ ਅੱਜ ਕੱਲ੍ਹ ਨਸ਼ੇ ਪੱਤੇ 'ਚ ਹਨਾ ਟੁੰਨ ਰਹਿੰਦੇ ਆ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰ ਰੱਖਿਆ ਕਈਆਂ ਨੇ ਹਨਾ, ਆਪਾਂ ਮੰਨੀਏ ਜੇ,
ਹੂੰ ਜੀ ਬਈ।
ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦਾ ਜੋਤ ਤੂੰ? ਜੋਤ ਵੀ ਨਸ਼ਿਆਂ ਪੱਤਿਆਂ ਤੋਂ ਦੂਰ ਤੇ ਵੀ ਪਿੰਡ 'ਚ ਕਿਵੇਂ?
ਸਭ ਤੋਂ ਸ ਹਾਂ ਬਈ, ਸਭ ਤੋਂ ਪਹਿਲਾਂ ਮੈਂ ਦੱਸਦਾ ਬਈ, ਆਪਣਾ ਜਿਹੜਾ ਏਰੀਆ ਨਾ, ਇਹ ਮੰਨ ਲਾ ਕਿ ਕਹੇਰੂ ਪਿੰਡ ਆ ਆਪਣਾ, ਧੂਰੀ ਦੇ ਤਿੰਨ ਕਿਲੋਮੀਟਰ ਤੋਂ, ਉੱਥੇ ਨਾ ਬਈ ਬਾਬੇ ਦੀ ਇੰਨੀ ਕੁ ਕਿਰਪਾ, ਉੱਥੇ ਵੀ ਨਸ਼ਾ ਪੱਤਾ ਬਹੁਤ ਰੇਅਰ ਮੁੰਡੇ ਕਰਦੇ ਆ ਵੀ, ਇਹ ਚਿੱਟੇ ਚੁੱਟੇ ਤਾਂ ਹੈ ਨਹੀਂ ਇੰਨਾ ਸੀਨ।
ਹੂੰ ਹੂੰ ਹੂੰ
ਮੁੰਡੇ ਵੀ ਵਧੀਆ ਸੁਲਝੇ ਹੋਏ ਆ, ਸਿਆਣੇ ਮੁੰਡੇ ਆ, ਗਰਾਊਂਡ ਆਪਣੇ ਪਿੰਡ ਦਾ ਵਧੀਆ, ਖੇਡ ਪ੍ਰੇਮ ਨਾਲ ਜੁੜੇ ਹੋਏ ਆ, ਵਧੀਆ ਮਿਲ ਕੇ ਖੇਡਦੇ ਆ।
ਹੂੰ
ਆਪਣੇ ਕਬੱਡੀ ਦਾ ਵੀ ਹੁਣ ਗਰਾਊਂਡ ਵਧੀਆ ਤਿਆਰ ਕੀਤਾ ਹੋਇਆ, ਮੰਨ ਲਾ ਕਿ ਪੂਰਾ।
ਹੂੰ
ਪੁਰਾਣੇ ਸਰਪੰਚਾਂ ਨੇ ਵੀ, ਨਵੇਂ ਸਰਪੰਚ ਵੀ ਬਾਈ ਵਧੀਆ ਕੰਮ ਕਰ ਰਹੇ ਆ, ਐਂ ਨਹੀਂ ਕੋਈ ਵੀ ਲਾਂਭੇ ਵਾਲਾ ਕੰਮ ਨਹੀਂ ਹੈਗਾ ਕਿਤੇ।
ਹੂੰ
ਬੜੀ ਪਿੰਡ ਦੀ ਸ਼ਾਨ ਬਣਾ ਰਹੇ ਆ ਆਪਣੇ ਪਿੰਡ ਨੂੰ। ਪਹਿਲਾਂ ਆਪਣਾ ਪਿੰਡ ਬਾਈ ਪਹਿਲੇ ਦੂਜੇ ਨੰਬਰ 'ਤੇ ਸੀ, ਕਿਉਂਕਿ ਪਾਰਕ ਸੀ ਆਪਣੇ ਪਿੰਡ ਅਤੇ ਬਾਕੀ ਵਧੀਆ ਸੀ ਬਾਈ ਸਿਸਟਮ।
ਹੂੰ ਜੋ ਤਾਂ ਅੱਜ ਕੱਲ੍ਹ ਚੱਲਦਾ ਟਰੈਂਡ ਟਰੈਂਡ ਕਾਹਨੂੰ ਯਾਰ ਹੁੰਦਾ ਹੀ ਆ।
ਹਾਂਜੀ।
ਗਰਲਫਰੈਂਡ ਵਗੈਰਾ ਹੈਗੀ ਕੋਈ?
ਨਹੀਂ ਵੀਰੇ,
ਝੂਠ ਬੋਲਦਾ।
ਨਹੀਂ ਵੀਰੇ, ਝੂਠ ਨਹੀਂ ਬੋਲਦਾ ਸੱਚੀ ਵੀਰੇ।
ਸੌ ਖਾ ਕੌਫੀ ਜਿਹੜੀ ਪੀਤੀ ਹੈ,
ਜਿਹੜੀ ਕੌਫੀ ਦੀ ਸਹੁੰ ਖਾ ਲੈਣਾ ਵੀਰੇ, ਜਿਹੜੀ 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 ਕੌਫੀ ਮੈਂ ਪੀਤੀ ਆ ਉਹਦੀ ਸਹੁੰ ਲੱਗੇ ਬਈ ਮੈਨੂੰ, ਉਹਦੀ ਸਹੁੰ ਲੱਗੇ।
ਅੱਧਾ ਘੰਟਾ ਤਾਂ ਪਹਿਲਾਂ ਹੋਰ ਰਗੜਿਆ। ਹਾਂ
ਉਹ ਤਾਂ ਪਹਿਲਾਂ ਥੋੜ੍ਹਾ ਜਿਹਾ ਗਲਤ ਬੋਲਿਆ ਗਿਆ ਸੀ, ਉਹ ਕੱਟ ਦੇ ਵਿੱਚੋਂ।
ਹਾਂ, ਅੱਛਾ,
ਅਤੇ ਉਹ ਕੌਫੀ ਦੀ ਮੈਨੂੰ ਸਹੁੰ ਲੱਗੇ ਬਈ। ਅਤੇ ਆਪਣੀ ਗਰਲ ਫਰੈਂਡ ਨਹੀਂ ਹੈਗੀ ਵੀਰੇ ਕੋਈ।
ਫਰੈਂਡ ਨੇ ਸਾਰੇ।
ਹਾਂ ਵੀ ਮੰਨ ਲਾ ਵੀ ਆਪਾਂ ਬੁਲਾ ਕਰ ਲੈਂਦੇ ਹਾਂ ਉੱਦਾਂ ਵੀ ਐ ਜੇ ਫਰੈਂਡ ਫਰੁੰਡ ਆਪਾਂ ਗੱਲਬਾਤ ਵੀ ਮੈਂ ਬਹੁਤ ਰੇਅਰ ਕਰਦਾ ਵੀਰੇ।
ਹੂੰ
ਮੇਰਾ ਫੋਨ ਵੀ ਤੁਸੀਂ ਦੇ ਸਕਦੇ ਹੋ, ਐ ਨਹੀਂ ਪਤਾ ਆਪਣੇ ਦੋਸਤ ਮਿੱਤਰਾਂ ਲਈ ਵੀ ਭਾਈ I D ਚੱਲਦੀ ਹੋਵੇ ਵੀ ਆਪਣਾ ਹੈ ਨਹੀਂ ਓਲਾ ਓਲਾ ਨਹੀਂ ਹੈਗਾ ਬਈ ਆਪਣਾ।
ਬਈ ਤੁਸੀਂ
ਇੱਕ ਮੈਂ ਤੁਹਾਨੂੰ ਮੇਨ ਗੱਲ ਦੱਸਾਂ, ਆਪਣੇ ਫੋਨ ਫੋਨ ਤੋਂ ਕਿਸੇ ਨੂੰ ਕੋਈ ਓਹਲਾ ਨਹੀਂ ਹੈਗਾ, ਕੋਈ ਮਰਜ਼ੀ ਚੱਕੇ ਵਰਤੇ, ਆਪਾਂ ਨੂੰ ਕੋਈ ਸਿਸਟਮ ਹੀ ਨਹੀਂ।
ਹਾਂ
ਮੰਨ ਲਾ ਹੁਣ ਅੱਧੇ ਬੰਦੇ ਨਾ ਪ੍ਰਾਈਵੇਸੀ ਰੱਖਦੇ ਆ ਵੀ ਨਹੀਂ ਯਾਰ ਮੇਰੀ ਸਹੇਲੀ ਮੇਰੀ ਹੈ ਨਾ ਸੋਲਮੇਟ ਜੋ ਵੀ ਆ, ਚਲੋ ਹੈ ਨਾ ਅੱਗੇ ਹਮਸਫਰ ਬਣੂਗੀ ਤਾਂ ਕਿਸੇ ਨੂੰ ਪਤਾ ਨਾ ਲੱਗੇ।
ਹਾਂ
ਪਰ ਬਈ ਮੈਂ ਦੱਸਦਾ, ਛੋਟੀ ਉਮਰ ਦੇ ਵਿੱਚ ਬੰਦੇ ਵੱਡੇ ਉਹ ਲੈ ਲੈਂਦੇ ਆ, ਮੰਨ ਲਾ ਕਿ ਵੱਡੇ ਡਿਸੀਜਨ, ਜਿੱਦਾਂ ਵੀ ਅਠਾਰਾਂ ਉੱਨੀ, ਅਠਾਰਾਂ ਤੋਂ ਇੱਕੀ ਬਾਈ ਸਾਲ ਦੇ ਵਿੱਚ ਟੀਨ ਏਜ ਹੀ ਹੁੰਦੀ ਆ ਥੋੜ੍ਹੀ ਹੈ ਨਾ, ਉਦੋਂ ਮੰਨ ਲਾ ਵੀ ਬੰਦਾ ਕਹਿ ਦਿੰਦਾ ਕਿ ਟੀਨ ਏਜ ਤੋਂ ਥੋੜ੍ਹਾ ਅੱਪ ਕਰ ਗਿਆ ਮੈਂ, ਮਚਿਓਰਟੀ ਆ ਗਈ ਮੇਰੇ 'ਚ।
ਹਾਂ, ਐ ਨਾ ਕਰ ਬਾਜੋ ਵਿੱਚ। ਹਾਂ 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 ਹੂੰ
ਬਟ ਇੱਦਾਂ ਦਾ ਕੁਛ ਨਹੀਂ ਹੁੰਦਾ ਬਈ, ਬੰਦਾ ਉਦੋਂ ਵੀ ਇੱਦਾਂ ਦੀਆਂ ਗਲਤੀਆਂ ਕਰ ਜਾਂਦਾ ਕਿ ਉਹ ਭੁਗਤਣੀਆਂ ਕਈ ਵਾਰ ਘਰਦਿਆਂ ਨੂੰ ਪੈਂਦੀਆਂ ਨੇ ਬਈ।
ਹੂੰ ਹੂੰ
ਗੱਲ ਸਾਰੀ ਘਰਦਿਆਂ 'ਤੇ ਆ ਜਾਂਦੀ ਆ। ਸੋ ਵੀ ਘਰਦੇ ਨਾ ਕਿਸੇ ਦੇ ਅੱਗੇ ਝੁਕਣ ਬਈ, ਆਪਾਂ ਨੂੰ ਐਂ ਹੁੰਦਾ ਸਾਰੇ ਕਰਦੇ ਆ ਸਿਸਟਮ ਸਾਰਿਆਂ ਦੀ ਚਲੋ ਹੁੰਦੀਆਂ ਨੇ ਇਹ ਜ਼ਿੰਦਗੀ ਆ, ਇਹਦੇ ਵਿੱਚ ਸਭ ਕੁਝ ਚੱਲਦਾ, ਇਹ ਦੁਨੀਆ ਦੇ ਰੀਤੀ ਰਿਵਾਜ ਨੇ ਬਣੇ ਹੋਏ ਨੇ ਬਾਈ, ਵਿਆਹ ਗੱਲਾਂ ਬਾਤਾਂ ਸਭ ਕੁਝ ਚੱਲਦੀਆਂ ਨੇ।
ਕਰ ਜਾਂਦੇ। ਹੂੰ ਇੱਕ ਮੇਰੇ ਬੈਠੇ ਬੈਠੇ ਹੋਰ ਯਾਦ ਹੈ, ਤੁਹਾਡੀ ਗੁਲਾਬ ਸਿੱਧੂ ਨਾਲ ਕੀ ਰਿਸ਼ਤੇਦਾਰੀ ਹੈ? ਮੈਂ ਸੁਣਿਆ
ਉਹ ਬਈ ਆਪਣੀ ਗੁਲਾਬ ਸਿੱਧੂ ਨਾਲ ਕੋਈ ਰਿਸ਼ਤੇਦਾਰੀ ਨਹੀਂ। ਜਿਹੜਾ ਮੁੰਡਾ ਆਪਣਾ ਨਾ ਆਹ ਕੈਮਰਾ ਵਗੈਰਾ ਲਾਉਂਦਾ, ਸਾਰਾ ਸਿਸਟਮ ਲਾਉਂਦਾ, ਉਹਨੂੰ ਆਪਾਂ ਵੀ ਐਂ ਸੀ ਵੀ ਛੇਤੀ ਆ ਜੇ ਉਹ ਮੁੰਡਾ ਆਪਣੇ ਕੋਲੇ, ਆਪਾਂ ਉਹਨੂੰ ਕਿਹਾ ਵੀ ਛੇਤੀ ਆ ਜਾ ਬਈ।
ਹਾਂ
ਆਪਾਂ ਇਹ ਆਪਣਾ ਮੁੰਡਾ ਪਵਨ ਭਾਈ ਆਪਣਾ ਜਿਹੜਾ ਕਰਦਾ ਸਾਰਾ ਸੈਟਅਪ, ਮਾਈਕ ਵਗੈਰਾ ਲਾਉਂਦਾ, ਮੈਨੂੰ ਐ ਸੀ ਛੇਤੀ ਆ ਜੂ, ਤੁਸੀਂ ਐਂ ਕਹਿ ਦਿਓ ਬਈ ਗੁਲਾਬ ਸਿੱਧੂ ਨਾਲ ਰਿਸ਼ਤੇਦਾਰੀ ਆ ਉਹ ਮੁੰਡੇ ਦੀ, ਉਹ ਸ਼ਰੀਕੇ 'ਚ ਆਉਂਦਾ ਸੀ।
ਪਵਨ ਨੂੰ ਬੁਲਾਉਣ ਵਾਸਤੇ ਕੀਤਾ ਸੀ। ਹਾਂ ਹਾਂ। ਅੱਛਾ, ਮੈਂ ਸੁਣਿਆ ਵੀ ਤੈਨੂੰ ਗਾਉਣ ਦਾ ਵੀ ਸ਼ੌਂਕ ਹੈ।
ਨਹੀਂ ਬਈ ਗਾਉਣ ਦੇ ਉਹ ਬਈ ਮੈਂ
ਨਹੀਂ ਨਹੀਂ ਹੈਗਾ। ਮੈਂ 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 ਸੁਣਿਆ ਤੇਰੀ ਆਵਾਜ਼ ਸੋਹਣੀ ਹੈ, ਮਾੜਾ ਜਿਹਾ ਫਿਰ ਇੱਕ ਗਾਣਾ ਸੁਣਾ ਦੇ ਘੈਂਟ ਜਿਹਾ।
ਉਹ ਬਈ ਮੇਰਾ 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 ਗਾਣਾ ਸੁਣ ਕੇ ਤਾਂ ਮੇਰੇ ਨਾਲ ਮੇਰੇ ਯਾਰ ਮਿੱਤਰ ਕਹਿ ਦਿੰਦੇ ਤੂੰ ਬੰਦ ਕਰ ਦੇ ਗਾਉਣਾ ਬਾਈ।
ਸੁਣਾ ਦੇ, ਸੁਣਾ ਦੇ ਘੈਂਟ ਜਿਹਾ। ਮੈਂ ਮੈਂ ਸੁਣਿਆ ਮੈਂ ਸੁਣਿਆ ਤੈਨੂੰ ਗਾਣਾ ਸੁਣਾ ਕੇ ਘੈਂਟ ਜਿਹਾ ਜਿਹੜਾ ਉਹ ਤੂੰ ਉਹਦੇ ਗਾ ਰਿਹਾ ਸੀ ਬੈਠਾ ਬੈਠਾ, ਆਪਾਂ ਇੱਕ ਦਿਨ ਪਹਿਲਾਂ ਮਿਲੀ ਸੀਗੀ।
ਹਾਂ ਬਈ ਪਹਿਲਾਂ ਮਿਲੇ ਸੀ ਮੈਂ ਜਦੋਂ ਤੁਹਾਡੇ ਸਟੂਡੀਓ ਆਇਆ ਸੀ, ਪਰ ਬਈ ਬਾਤ ਜੀ ਨਹੀਂ ਨਿਕਲਦੀ, ਹੁਣ ਕੌਫੀ ਪੀ ਲਈ ਹੁਣ ਮੈਂ।
ਹਾਂ ਹਾਂ, ਕੋਈ ਨਾ ਕੋਈ ਕੋਈ ਨਾ।
ਚਲੋ ਸੁਣਾ ਦਈਏ ਮਾੜਾ ਜਿਹਾ।
ਹਾਂ ਹਾਂ, ਸੁਣਾ ਦੇ।
ਦਿਲ ਪੇ ਜ਼ਖਮ ਖਾਤੇ ਹੈਂ, ਜਾਨ ਸੇ ਗੁਜ਼ਰਤੇ ਹੈਂ, ਜੁਰਮ ਸਿਰਫ ਇਤਨਾ ਹੈ ਤੁਮਕੋ ਪਿਆਰ ਕਰਤੇ ਹੈਂ।
ਹੂੰ।
ਬਈ ਉਹ ਇੰਨਾ ਸੋਹਣਾ ਵਧੀਆ ਆਵਾਜ਼ ਨਹੀਂ ਹੈਗੀ ਮੇਰੀ, ਆ ਕੱਟ ਵੀ ਦਿਓ ਚਾਹੇ ਚੰਗਾ ਭਾਈ ਬਣ ਕੇ। ਇਹ ਤਾਂ ਮੈਂ ਤਾਂ ਮਾਂ ਰੱਖਣ ਲਈ ਤੁਹਾਡੀ ਸੁਣਾ ਤਾ, ਪਰ ਮੈਂ ਇੱਦਾਂ ਕੋਈ ਗਾਉਣ ਵਜਾਉਣ ਦਾ ਨਹੀਂ ਕੰਮ ਕਰਦਾ।
ਨਹੀਂ, ਸੋਹਣਾ ਗਾਉਣਾ, ਥੋੜੀ ਜਿਹੀ ਤੈਨੂੰ ਰਿਆਜ਼ ਦੀ ਲੋੜ ਹੈ। ਗਰਾਰੇ ਕਰਿਆ ਕਰ, ਪਾਣੀ ਗਰਮ ਕਰਕੇ।
ਰਿਆ ਗਰਾਰੇ ਕਰਿਆ ਕਰੀਏ ਥੋੜ੍ਹੇ ਪ੍ਰੈਕਟਿਸ ਬਾਈ। ਆਪਣਾ ਭਾਈ ਆ ਇੱਕ ਅਤੇ ਮੈਨੂੰ ਯਾਦ ਆ ਗਈ ਹੁਣੀ ਹੁਣੀ ਗਾਉਣ ਤੋਂ, ਆਪਣਾ ਇੱਕ ਵੀਰਾ ਤੀ ਵੱਡਾ ਬੱਬੂ ਸਮਰਾ, ਉਹਦੀ ਡੈਥ ਹੋ ਗਈ ਸੀ ਬਾਈ ਇਨ ਕੇਸ, ਇੱਕ ਐਕਸੀਡੈਂਟ ਹੋਇਆ ਹੈ ਨਾ, ਹਾਦਸਾ ਹੋਇਆ ਸੀ।
ਹੂੰ ਹਾਂ ਹੂੰ ਹਾਂ ਇੱਕ
ਅਤੇ ਉਹ ਬੰਦੇ ਦੀਆਂ ਯਾਦਾਂ ਅੱਜ ਵੀ ਸਾਡੇ ਕੋਲ ਨੇ ਬਈ।
ਹੂੰ
ਮੇਰੇ ਫੋਨ ਦੇ ਵਿੱਚ ਨਾ ਇੱਕ ਲਿਖਤ ਵੀ ਪਈ ਆ ਉਹਦੀ।
ਹੂੰ
ਕਹਿੰਦਾ, ਮੈਂ ਉਹਨੂੰ ਪੁੱਛਿਆ ਬਾਈ, ਉਹਨੇ ਨਾ ਆਸਕ ਮੀ ਕੁਐਸਚਨ ਨਹੀਂ ਪਾਉਂਦੇ ਹੁੰਦੇ ਇੰਸਟਾਗ੍ਰਾਮ 'ਤੇ, ਅਤੇ ਉਹਨੇ ਲਿਖਿਆ ਬਈ ਵੀ ਪੁੱਛੋ ਜੋ ਵੀ ਪੁੱਛਣਾ।
ਹੂੰ ਹੂੰ
ਮੈਂ ਉਹਨੂੰ ਲਿਖਤਾ, ਮੈਂ ਕਿਹਾ ਬਈ ਤੁਹਾਡੇ ਨਾਲ ਇੱਕ ਫੋਟੋ ਕਰਵਾਉਣੀ ਸੀ, ਗਾਣਾ ਆਇਆ ਹੋਇਆ ਬਾਈ ਦਾ ਇੱਕ ਵਧੀਆ ਗਾਣੇ ਰਿਲੀਜ਼ ਵੀ ਬਹੁਤ ਪਏ ਨੇ ਅਤੇ ਵਧੀਆ ਪ੍ਰੇਮ ਪਿਆਰ ਸੀ।
ਹੂੰ ਹੂੰ ਹਾਂ
ਅਤੇ ਉਹਨੇ ਬਈ ਇੱਕ ਸ਼ਾਇਰੀ ਲਿਖੀ ਸੀ ਉਦੋਂ ਹੀ, ਮੇਰੇ ਰਿਪਲਾਈ ਨਾਲ ਦੀ ਨਾਲ ਕਰਤਾ।
ਹਾਂ।
ਕਹਿੰਦਾ ਕੌਫੀ 'ਤੇ ਨਾ ਚਾਹਾਂ 'ਤੇ ਤੈਨੂੰ ਲੰਘਦੇ ਵੜਦੇ ਟੱਕਰਾਂਗੇ ਕਦੇ ਕਹੇਰੂ ਪਿੰਡ ਦੇ ਰਾਹਾਂ 'ਤੇ। ਮੈਂ ਕਿਹਾ ਵਾਹ ਯਾਰ ਬਈ ਵਾਹ, ਕਿਆ ਬਾਤ।
ਏ ਕਿਆ ਬਾਤ ਹੈ ਨਹੀਂ ਭਾਈ।
ਅੱਜ ਵੀ ਮੇਰੇ ਫੋਨ 'ਚ ਬਈ ਉਹ ਪਈ ਆ, ਮੈਂ ਸ਼ੇਅਰ ਨਹੀਂ ਕਰਦਾ ਕਿਸੇ ਨਾਲ, ਮੈਂ ਬੰਦਿਆਂ ਨਾਲ ਐਂ ਦੱਸ ਦੇਣਾ ਜਿਹੜੇ ਮੇਰੇ ਮਿੱਤਰ ਨੇ ਉਹਦੇ ਸਰਕਲ ਦੇ ਵਿੱਚ ਨੇ ਬੰਦੇ, ਵੀ ਆਹ ਚੀਜ਼ ਹੋਈ ਸੀ, ਮੇਰੇ ਫੋਨ ਦੇ ਵਿੱਚ ਪਈ ਆ, ਕ ਕਰਾਂਗੇ ਕਦੇ ਕੋਈ ਥੋੜ੍ਹਾ ਬਹੁਤਾ ਉਹਦੇ ਵੀ।
ਹੂੰ ਹੂੰ
ਅਤੇ ਮੈਂ ਵੀਡੀਓ ਵਗੈਰਾ ਕੰਟੈਂਟ ਕ੍ਰੀਏਟਰ ਹਾਂ ਬਈ, ਥੋੜ੍ਹਾ ਥੋੜ੍ਹੀ ਵੀਡੀਓ ਬਣਾ ਲੈਣਾ, ਪਰ ਉਹ ਚੀਜ਼ ਨਹੀਂ ਨਿਕਲਦੀ ਜਿਹੜੀ ਅੱਜ ਕੱਲ੍ਹ ਰੀਲਾਂ ਦੇ ਇੰਸਟਾਗ੍ਰਾਮ 'ਤੇ ਚੱਲਦੀ ਆ। ਮੈਂ ਆਪਣੇ ਪੱਧਰ 'ਤੇ ਹੀ ਕਰਦਾ ਵੀ ਮੈਨੂੰ ਕਿਸੇ ਤੱਕ ਨਹੀਂ ਹੈਗਾ ਵੀ ਮੈਨੂੰ ਹਾਈਪ ਮਿਲੇ ਜਾਂ ਕੁਛ ਮਿਲੇ।
ਹਾਂ ਹਾਂ
ਮੈਂ ਮੈਨੂੰ ਐਂ ਆ ਵੀ ਜੇ ਮੇਰੇ ਤੋਂ ਇੱਕ ਵੀ ਬੰਦਾ ਮੋਟੀਵੇਟ ਹੁੰਦਾ ਮੇਰੀ ਰੀਲ ਦੇਖ ਕੇ ਜਾਂ ਕੁਛ ਵੀ ਕਰਦਾ, ਮੰਨ ਲਾ ਵੀ ਉਹ ਆਪਣੇ ਲਈ ਸਕਸੈਸ ਆ, ਬਸ ਇੰਨਾ ਕੀ ਆਪਾਂ ਮੈਸੇਜ ਦੇ ਦੇਣਾ।
ਨਾ ਉਹੀ ਨਾ ਨਾ ਕਿਤੇ ਸੋਨੂੰ ਸੀਤੋ ਵਾਲਾ ਬਣ ਜੀ ਕਿਤੇ ਰੁਪਈਏ ਵਧੀਆ ਕਮਾ ਰਿਹਾ ਉਹ।
ਨਾ ਨਾ, ਸੋਨੂੰ ਸੀਤੋ ਵਾਲਾ ਨਹੀਂ, ਉਹ ਵੀ ਬਈ ਬਈ ਮੈਂ ਦੱਸਦਾ ਹੀ ਤੁਹਾਨੂੰ, ਉਹ ਵੀ ਉਹ ਵੀ ਆਪਣੇ ਆਪ 'ਚ ਬਹੁਤ ਵੱਡੀ ਪਰਸਨੈਲਿਟੀ ਨੇ ਸੋਨੂੰ ਸੀਤੋ ਵਾਲਾ ਬਾਈ, ਠੀਕ ਆ।
ਹਾਂ ਹਾਂ
ਲੋਕ ਉਹਨਾਂ ਕੋਲ ਪ੍ਰਮੋਸ਼ਨਾਂ ਕਰਾਉਂਦੇ ਆ ਬਈ। ਉਹ ਬੰਦਾ ਤੁਸੀਂ ਦੇਖੋ, ਉਹਦੇ ਨਾਲ ਉਹਨੂੰ ਰੋਟੀ ਮਿਲਦੀ ਆ ਉਹ ਚੀਜ਼ ਤੋਂ, ਕਮਾਉਂਦਾ ਖਾਂਦਾ ਵਧੀਆ ਵਧੀਆ, ਉਹਨੂੰ ਰੋਟੀ ਪਾਣੀ ਮਿਲਦਾ ਉਹ ਚੀਜ਼ ਤੋਂ।
ਹਾਂ ਹੂੰ
ਬਾਕੀ ਬਾਈ ਹੁਣ ਹਾਦਸੇ ਹੋ ਰਹੇ ਨੇ ਇੰਸਟਾਗ੍ਰਾਮ 'ਤੇ, ਹਾਦਸੇ ਕਹਿ ਸਕਦੇ ਹਾਂ ਜਿਹੜੇ ਨਵੇਂ ਮੁੰਡੇ ਆ ਰਹੇ ਨੇ, ਪਰ ਸੋਨੂੰ ਤਾਂ ਬਈ ਚੱਲਦਾ ਹੀ। ਪਰ ਸੋਨੂੰ ਨਾ ਥੋੜ੍ਹਾ ਜਿਹਾ ਵੀ ਐਂ ਆ ਵੀ ਉਹ
ਤੈਨੂੰ ਪਤਾ ਹਰਮਨ ਚੀਮਾ ਕਿਹੋ ਜਿਹਾ ਹੁੰਦਾ ਸੀ ਪਹਿਲਾਂ,
ਹਰਮਨ ਚੀਮਾ, ਹਾਂ ਜੀ ਹਾਂ ਬਾਈ,
ਹੁਣ ਉਹਦੀ ਕੀ ਲੁੱਕ ਆ ਇਸ ਟਾਈਮ?
ਲੁੱਕ ਬਈ ਵਧੀਆ, ਅਗਲਾ ਕੈਨੇਡਾ ਪੀ ਆਰ ਆ ਮੈਨੂੰ ਲੱਗਦਾ ਬਾਈ, ਵਧੀਆ ਅਗਲਾ ਸਿਸਟਮ ਕੀਤਾ ਹੋਇਆ ਹੁਣ।
ਯਾਰ ਵਧੀਆ ਗਾਉਣ ਲੱਗ ਗਿਆ ਹੁਣ ਉਹ।
ਹਾਂ ਵਧੀਆ ਗਾਉਂਦਾ ਜੀ, ਬਾਕੀ ਰਿਆਜ਼ ਨਾਲ। ਬਾਕੀ ਬਈ ਕੰਪਨੀ ਮੈਟਰ ਕਰਦੀ ਆ, ਤੁਹਾਨੂੰ ਮੇਨ ਗੱਲ ਦੱਸਾਂ ਵੀ ਜਿੱਦਾਂ ਦਾ ਬੰਦੇ ਦਾ ਔਰਾ, ਜਿੱਦਾਂ ਦੀ ਕੰਪਨੀ ਆ, ਉੱਦਾਂ ਦੀ ਤੁਸੀਂ ਕਰ ਸਕਦੇ ਹੋ ਸਾਰਾ ਸਿਸਟਮ।
ਹਾਂ ਹੂੰ ਹੂੰ ਹੂੰ
ਆਹ ਮੇਨ ਚੀਜ਼ਾਂ ਨੇ।
ਹੂੰ ਬਈ ਕਦੇ ਇਹ ਹੋਇਆ ਸਿਸਟਮ ਵੀ ਯਾਰ ਦੋਸਤ ਬੈਠਿਆ, ਇੱਕ ਮੁੰਡਾ ਐ ਮੂੰਹ ਸਿੱਟੀ ਬੈਠਾਗਾ, ਉਹਨੂੰ ਪੁੱਛਿਆ ਕਦੇ ਵੀ ਕੀ ਹੋਇਆ ਓਏ? ਉਹਨੇ ਕਦੇ ਐ ਕਿਹਾ ਉਹਨੇ ਉੱਠ ਕੇ ਵੀ ਯਾਰ ਇਹ ਤਾਂ ਧੋਖਾ ਦੇਗੀ?
ਨਹੀਂ ਬਈ ਧੋਖਾ ਨਹੀਂ ਦੇਗੀ, ਉਹ ਕਹਿੰਦੇ ਉਹ ਕਈ ਬੰਦੇ ਨਾ ਤੰਗ ਹੀ ਹੋ ਜਾਂਦੇ ਆ ਉਹ ਚੀਜ਼ ਤੋਂ, ਡਿਪਰੈਸਡ ਹੋ ਜਾਂਦੇ ਆ।
ਹਾਂ ਹਾਂ
ਅਤੇ ਆਪਣੇ ਯਾਰ ਮਿੱਤਰ ਹੋਣੀ ਜਦੋਂ ਕਈ ਵਾਰੀ ਗੱਲਾਂ ਬਾਤਾਂ ਕਰਦੇ ਨੇ ਤਾਂ ਮੈਂ ਸੋਚਦਾ ਹੁੰਦਾ ਵੀ ਯਾਰ ਕੁੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਇੱਕ ਤਰ੍ਹਾਂ, ਮੈਂ ਜਿੱਦਾਂ ਸੋਚਦਾ ਵੀ ਕੁੜੀਆਂ ਦੋ ਤਰ੍ਹਾਂ ਦੀ ਹੁੰਦੀਆਂ, ਇੱਕ ਹੁੰਦੀਆਂ ਕਿਸਮ ਵਾਲੀਆਂ ਵੀ ਕਈ ਕਿਸਮ ਦੀ ਕੁੜੀ ਆ, ਇੱਕ ਹੁੰਦੀਆਂ ਕਿਸਮਤ ਵਾਲੀਆਂ।
ਹੂੰ
ਕਿਸਮਤ ਵਾਲੀਆਂ ਚਲੋ ਟਾਵੇਂ ਟਾਵੇਂ ਬੰਦੇ ਨੂੰ ਮਿਲਦੀਆਂ ਹਨ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਨੇ, ਪਰ ਵੀ ਵਿਆਹ ਤੱਕ ਸਫ਼ਰ ਬਹੁਤ ਲੰਮਾ ਵੀਰੇ, ਵਿੱਚ ਬਹੁਤ ਹੁੰਦੇ ਨੇ ਪਰਿਵਾਰ ਮਨਾਉਣੇ ਪੈਂਦੇ ਨੇ ਦੋਨੋਂ, ਕਈ ਬੰਦਿਆਂ ਦੀ ਚਲੋ ਨਹੀਂ ਨਿਭਦੀ ਉੱਥੇ ਤੱਕ।
ਹੂੰ ਹੂੰ
ਅਤੇ ਹਾਂ ਆਪਣੇ ਯਾਰ ਦੋਸਤਾਂ ਦੇ ਬਈ ਜ਼ਿਆਦਾਤਰ ਮੈਂ ਬਾਹਲੇ ਕਿੱਸੇ ਸੁਣਦਾ ਇੱਦਾਂ ਦਾ, ਮੈਨੂੰ ਬਈ ਗੱਲਾਂ ਸੁਣਨੀਆਂ ਬੜੀਆਂ ਪਸੰਦ ਨੇ।
ਹੂੰ
ਮੈਂ ਬਹੁਤ ਘੱਟ ਬੋਲਦਾ ਹੁੰਦਾ ਜਦੋਂ ਮੈਂ ਨਵੇਂ ਬੰਦਿਆਂ 'ਚ ਬੈਠਾ ਹੋਵਾਂ, ਮੈਨੂੰ ਐਂ ਹੁੰਦਾ ਵੀ ਇਹਨਾਂ ਕੋਲੋਂ ਮੈਂ ਕੋਈ ਗੱਲਾਂ ਗ੍ਰੈਬ ਕਰਾਂ, ਮੈਂ ਨਵੀਂ ਚੀਜ਼ ਸਿੱਖਾਂ।
ਹੂੰ ਹੂੰ
ਜੇ ਕੋਈ ਮੇਰੇ ਤੋਂ ਵੱਡੀ ਉਮਰ ਦਾ ਬੰਦਾ, ਮੈਂ ਉਹਦੀਆਂ ਗੱਲਾਂ ਬਹੁਤ ਸੁਣਦਾ।
ਹੂੰ
ਜੇ ਉਹ ਕੋਈ ਪੁਰਾਣੀ ਗੱਲਾਂ ਬਾਤਾਂ ਕਰਦਾ ਹੁੰਦਾ ਜਾਂ ਐਂ ਕਹਿੰਦਾ ਹੁੰਦਾ ਵੀ ਸਮਝਾਉਂਦਾ ਹੋਵੇ, ਚਲੋ ਬਈ ਸੁਣਨੀ ਸਭ ਦੀ ਚਾਹੀਦੀ ਆ।
ਹੂੰ
ਕਈ ਬੰਦੇ ਨਾ ਕਿਸੇ ਦੀ ਗੱਲ ਤੋਂ ਮਾਈਂਡ ਕਰ ਜਾਂਦੇ ਆ।
ਹੂੰ
ਗੱਲਾਂ ਸਭ ਦੀਆਂ ਸੁਣੋ, ਪਰ ਇੱਕ ਤਰ੍ਹਾਂ ਦਾ ਡਿਸੀਜਨ ਲੈਣਾ ਉਹ ਆਪਦੇ ਆਪਣੇ ਦਿਮਾਗ ਤੋਂ ਲੈ ਕੇ ਚੱਲੋ ਡਿਸੀਜਨ ਆਪਣੇ।
ਤੁਹਾਨੂੰ ਯਾਦ ਹੈ ਕਿਹੜਾ ਪੰਜ ਲੀਟਰ ਦਾ ਜਾਰ ਲਿਆ ਸੀਗਾ?
ਹਾਂ ਬਈ, ਪੰਜ ਲੀਟਰ ਦਾ ਜਾਰ ਲਿਆ ਸੀ, ਮੇਰੇ ਯਾਦ ਹੈ ਜੀ। ਅਤੇ ਮੈਂ ਕਹਿੰਦਾ ਉਹ ਚੀਜ਼ ਨੂੰ ਕਾਹਨੂੰ ਸ਼ੇਅਰ ਕਰੀਏ। ਉਹ ਜਿਹੜੇ ਬੰਦੇ ਆਪਾਂ ਨੂੰ ਦੇਖਣਗੇ, ਜਿਹੜੇ ਬੰਦੇ ਆਪਣੇ ਨਾਲ ਹੋਣਗੇ ਪੰਜ ਲੀਟਰ ਦੇ ਜਾਰ ਦੇ ਨਾਲ, ਉਹੀ ਦੱਸ ਸਕਦੇ ਆ। ਠੀਕ ਹੈ ਬਾਈ।
ਸੰਦੀਪ ਅੱਜ ਵੀ ਦੇਖੂ ਕਦੇ ਸਾਨੂੰ ਦੇਖੇਗਾ, ਸੰਦੀਪ ਵੀਰ ਜੀ ਨੇ ਕਦੇ ਸਾਨੂੰ ਦੇਖਿਆ, ਸਾਡਾ ਪੌਡਕਾਸਟ ਦੇਖਿਆ ਤਾਂ
ਜੇ ਸੰਦੀਪ ਵੀਰਾ, ਸੰਦੀਪ ਹਨਾ ਵੀਰੇ, ਜੇ ਸਾਨੂੰ ਆ ਸਾਡੇ ਆ ਚੈਨਲ ਤੇ ਆਏ, ਕਦੇ ਤੁਰਦੇ ਫਿਰਦੇ ਗੇੜਾ ਮਾਰੇ, ਤਾਂ ਉਹ ਸਾਨੂੰ ਦੇਖਣਗੇ।
ਹਾਂ ਸਾਨੂੰ ਦੇਖਣਗੇ ਵੀ ਸੰਦੀਪ ਜੀ ਦੀ ਗੱਲ ਕਰੀ ਸੀਗੀ।
ਹਾਂ ਵੀ ਅਸੀਂ ਸੰਦੀਪ ਜੀ ਦੀ ਵੀ ਚਰਚਾ ਕੀਤੀ ਸੀ, ਪੰਜ ਲੀਟਰ ਜਾਰ ਦੀ ਵੀ ਚਰਚਾ ਕੀਤੀ ਸੀ ਬਈ ਅਸੀਂ।
ਬਹੁਤ ਟਾਈਮ ਲੱਗ ਗਿਆ ਜੀ ਉਹਨੂੰ।
ਹਾਂ ਬਈ, ਅਸੀਂ ਬਾਈ ਗਗਨ ਨਾਲ ਮੈਂ ਬਹੁਤ ਟਾਈਮ ਤੋਂ ਇਕੱਠਾ, ਮੈਂ ਕੋਈ ਅੱਜ ਦਾ ਨਹੀਂ, ਬਾਈ ਉਹਨਾਂ ਨੇ ਤਾਂ ਮੈਨੂੰ ਨਿੱਕੇ ਹੋਣਾ ਤੋਂ, ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਦਾ ਜਾਣਦਾ ਬਾਈ ਤਾਂ ਮੈਨੂੰ।
ਹੂੰ ਚਲੋ ਚੜੋ ਉਹਨਾਂ ਦੀ। ਹਾਂ
ਬੜਾ ਮੇਰੇ ਨਿੱਕੀ ਜੋੜੀ ਕੀਤੀ ਹੁੰਦੀ ਸੀ ਨਾ, ਬਾਈ ਦਾ ਸਟੂਡੀਓ ਦਾ ਕੰਮ ਹੀ ਸੀ ਅਤੇ ਬਾਈ ਦੀ ਆਪਣੇ ਜਮਾਂ ਘਰ ਦੇ ਇਨ ਫਰੰਟ ਦੁਕਾਨ ਮੇਨ ਬੱਸ ਅੱਡੇ 'ਤੇ ਸੀ, ਕਹੇਰੂ ਪਿੰਡ।
ਹੂੰ
ਅਤੇ ਬਾਈ ਨੇ ਬੜਾ ਕੁਛ ਸਿੱਖਿਆ ਫੋਟੋਗ੍ਰਾਫੀ ਲਾਈਨ 'ਚੋਂ ਅਤੇ ਅੱਜ ਆਪਣੇ ਪੈਰਾਂ 'ਤੇ ਸਟੈਂਡ ਆ, ਅਤੇ ਆਹੀ ਤਾਂ ਅੱਜ ਆਹ ਇੰਨੇ ਸੋਹਣੇ ਮੈਕ ਮੈਕ ਲਾਈ, ਇੰਨਾ ਸੋਹਣਾ ਵਿਊ ਬਣਾਈ ਬੈਠੇ ਆ ਬਾਈ ਅਸੀਂ।
ਉੱਥੇ ਸਿੱਖਿਆ ਸੁੱਖੀ ਕੋਲ। ਹਾਂ
ਇਹ ਸਾਰੀ ਬਾਈ ਦੀ ਕਿਰਪਾ ਬਈ। ਬਾਈ ਨੇ ਮੇਨ ਗੱਲ ਆ ਸਾਨੂੰ ਟਾਈਮ ਦਿੱਤਾ ਬਈ, ਅਸੀਂ ਨਹੀਂ ਬਾਈ ਨੂੰ, ਬਾਈ ਨੇ ਅੱਜ ਸਾਨੂੰ ਸੁਬਾਹ ਦੀ ਕਾਲ ਕਰ ਰਿਹਾ ਸੀ ਅਤੇ ਹੁਣ ਟਾਈਮ ਹੋ ਗਏ ਮੰਨ ਲਗੇ ਸ਼ਾਮ ਦੇ ਵੱਜ ਗਏ ਆ ਚਾਰ ਪੰਜ ਹੋ ਗਏ ਹੋਣੇ ਵੀਰੇ, ਚਾਰ ਪੰਜ ਦੇ ਕਰੀਬ ਆ ਟਾਈਮ।
ਤੇ ਔਰ ਹੁਣ
ਅਸੀਂ ਬਾਈ ਸੋਚਿਆ ਫਿਰ ਵੀ ਚੰਡੀਗੜ੍ਹ ਵਾਲੀ ਲਾਈਫ ਜਿਉਂਦੇ ਹਾਂ ਇੱਕ ਤਰ੍ਹਾਂ ਦੀ, ਅਤੇ ਵੀ ਚੰਡੀਗੜ੍ਹ ਵਾਲੀ ਲਾਈਫ ਜਿਉਂਦੇ ਜਿੱਦਾਂ ਉਹ ਬੰਦੇ ਉੱਠਦੇ ਆ ਫਲਾਈਟਾਂ 'ਚੋਂ ਹੈ ਨਾ ਰਾਤ ਨੂੰ ਲੇਟ ਨਾਈਟ।
ਪੰਜ, ਹਾਂ ਜੋ ਤਾਂ ਇੱਕ ਗੱਲ ਕੱਟ ਰਹੇ ਹਾਂ, ਤੈਂ ਕਿਸੇ ਨੂੰ ਪੌਡਕਾਸਟ ਬਾਰੇ ਵੀ ਕਿਹਾ ਹੋਣਾ ਵੀ ਪੌਡਕਾਸਟ ਕਰੋ।
ਹਾਂਜੀ, ਇੱਕ ਬੰਦੇ ਨੂੰ ਨਹੀਂ ਕਿਹਾ ਬਾਈ, ਦੋ ਤਿੰਨ ਨੂੰ ਕਿਹਾ ਸੀ ਮੈਂ, ਠੀਕ ਆ।
ਹਾਂ
ਅਤੇ ਉਹ ਬੰਦਾ ਕਹਿੰਦਾ ਵੀ ਨਹੀਂ ਯਾਰ ਵੀ ਹਜੇ ਨਹੀਂ ਹੋਣਾ ਪੌਡਕਾਸਟ, ਅਤੇ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ
ਉਹ ਕਹਿੰਦਾ ਵੀ ਹਜੇ ਹਜੇ ਟਾਈਮ ਨਹੀਂ ਹੈਗਾ, ਕਹਿੰਦਾ ਵੀ ਮੇਰੇ ਕੋਲ ਪੌਡਕਾਸਟ।
ਕਿੱਦਾਂ ਕਿਵੇਂ ਕਰਦੇ ਪੌਡਕਾਸਟ, ਕਾ ਕਿਸ ਚੀਜ਼ ਤੇ ਪੌਡਕਾਸਟ ਕਰਦੇ ਬਈ ਉਹ?
ਵੀ ਮੈਨੂੰ ਐਂ ਤਾਂ ਨਹੀਂ ਇੰਨੀ ਨੌਲੇਜ ਨਹੀਂ ਹੈਗੀ, ਪਰ ਜਿੱਦਾਂ ਆਪਣਾ ਇੱਦਾਂ ਪ੍ਰੋਫੈਸ਼ਨਲੀ ਸੈਟਅਪ ਲਾਇਆ, ਮੈਨੂੰ ਨਹੀਂ ਲੱਗਦਾ ਵੀ ਉਹ ਲਾਉਂਦੇ ਹੋਣਗੇ, ਬਟ ਵੀ ਆਪਣਾ।
ਹੂੰ ਕਈ ਬੰਦੇ ਅੱਜ ਵੀ ਮੋਬਾਈਲਾਂ ਨਾਲ ਮੋਬਾਈਲਾਂ ਤੇ ਪੌਡਕਾਸਟ ਕਰ ਰਹੇ ਨੇ, ਮੋਬਾਈਲਾਂ ਤੇ ਹੀ ਐਡਿਟ ਕਰ ਰਹੇ ਨੇ, ਇੱਕ ਮੋਬਾਈਲ ਤੇ ਲਾ ਕੇ।
ਅੱਛਾ ਬਈ ਦੇਖ ਲਓ ਬਈ ਫਿਰ ਆਪਣਾ ਬਈ ਉਹ ਆ ਬੰਦਾ, ਉਹ ਡਿਜੀਟਲ ਪੇਂਟੂ ਵਾਲਾ ਮੁੰਡਾ, ਉਹ ਐਡੀਟਿੰਗ ਵਗੈਰਾ ਵੀ ਸਿਖਾਉਂਦਾ ਮੈਨੂੰ ਲੱਗਦਾ, ਅਤੇ ਫੋਨ 'ਤੇ ਵੀ ਫਿਰ ਮੈਨੂੰ ਲੱਗਦਾ ਕਰਦੀ ਹੋਣਗੇ ਬਈ ਜਿੱਦਾਂ ਸਾਰਾ ਸਿਸਟਮ ਆ, ਉਹ ਜਦੋਂ ਇੰਨੀ ਗਾਈਡਨੈਸ ਦਿੰਦਾ।
ਹੂੰ ਹੂੰ ਫੋਨ ਤੇ ਹਾਂ
ਅੱਧੇ ਬੰਦੇ ਬਈ ਸੋਸ਼ਲ ਮੀਡੀਆ 'ਤੇ ਇੱਦਾਂ ਦੇਖ ਦੇਖ ਕੇ ਸਿੱਖੀ ਜਾਂਦੇ ਆ, ਆਪਦਾ ਰੋਜੀ ਰੋਟੀ ਚਲਾ ਰਹੇ ਆ।
ਸਿੱਖ ਜਾਂਦੇ ਆ, ਪਰ
ਪਰ ਥੋੜ੍ਹਾ ਵੀ ਜਿਹੜਾ ਕੈਮਰੇ ਨਾਲ ਬੰਦਾ ਪ੍ਰੋਫੈਸ਼ਨਲੀ ਕਰਦਾ, ਅਗਲਾ ਕਹਿੰਦਾ ਵੀ ਇਹ ਦੋਨੇ ਜਾਣੇ ਗੱਲਾਂ ਬਾਤਾਂ ਕਰਦੇ, ਪੌਡਕਾਸਟ ਨਹੀਂ ਕਹਿੰਦੇ ਬਈ ਇਹਨੂੰ।
ਨਾ ਚੁਗਲੀਆਂ ਕਰਦੇ ਆ, ਚੁਗਲੀਆਂ।
ਅੱਧੇ ਬੰਦੇ ਕਹਿੰਦੇ ਚੁਗਲੀਆਂ ਕਰਦੇ ਆ ਇਹ। ਸਹੀ ਹੈ, ਤੁਸੀਂ ਇਹ ਚੀਜ਼ ਨੋਟੀ ਨੋਟਿਸ ਕੀਤੀ ਵੀ ਦੋ ਬੰਦੇ ਬਿਠਾ ਕੇ ਕੁਰਸੀਆਂ 'ਤੇ ਆਹਮੋ ਸਾਹਮਣੇ ਹੈ ਨਾ, ਵੀ ਜਦੋਂ ਚਲੋ ਫੋਰਨਰ ਜਿਹੜੇ ਕਰਦੇ ਸੀ ਪੌਡਕਾਸਟ, ਉਹਨਾਂ ਦੇ ਥੋੜ੍ਹੇ ਹੋਰ ਕੰਸੈਪਟ ਹੁੰਦੇ ਸੀ, ਵੀ ਸਾਰਾ ਨੈਚੁਰਲੀ ਹੁੰਦਾ ਸੀ।
ਸਹੀ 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 ਗੱਲ। ਹੂੰ ਹੂੰ
ਆਪਾਂ ਵੀ ਗੱਲਾਂ ਤਾਂ ਨੈਚੁਰਲੀ ਕਰ ਰਹੇ ਹਾਂ, ਆਪਣਾ ਕੋਈ ਲਿਖਤ ਪੜ੍ਹਤ ਨਹੀਂ ਹੈਗੀ ਬਈ।
ਲਿਖਤ ਪੜਤ ਕੁਛ ਵੀ ਨਹੀਂ ਹੈਗੀ, ਕੌਫੀ ਦੇ ਕੱਪ ਸੀ ਉਦੋਂ ਪੀਤੇ।
ਹਾਂ, ਨਾ ਆਪਣੇ ਕੋਲੇ ਇਕੱਲੀ ਕੌਫੀ ਦੇ ਕੱਪ ਪਏ ਸੀ, ਨਾ ਕੋਈ ਆਪਣੇ ਲਈ ਪੇਪਰ ਸੀ ਜਿਹਤੇ ਪਹਿਲਾਂ ਆਪਾਂ ਗੱਲਾਂ ਗੱਲਾਂ ਲਿਖੀਆਂ ਹੋਣ, ਗੱਲਾਂ ਵਗੈਰਾ।
ਹਾਂ
ਆਪਣਾ ਸਾਰਾ ਨੈਚੁਰਲੀ ਸੀ ਬਈ, ਤੁਹਾਡੇ ਸਾਹਮਣੇ ਸੀਗਾ।
ਕਈ ਬੰਦੇ ਤਾਂ ਮੈਂ ਦੇਖਿਆ ਉਹ ਸਾਹਮਣੇ ਜਿਵੇਂ ਆਪਣਾ ਕੈਮਰਾ ਲੱਗਿਆ ਹੋਇਆ ਉੱਥੇ ਲਾ ਲੈਣਗੇ, ਪੇਪਰ ਲਿਖਿਆ ਹੁੰਦਾ, ਫਿਰ ਐਂ ਦੇਖੀ ਜਾਣਗੇ ਫਿਰ ਬੋਲਣਗੇ।
ਹਾਂ
ਆਪਾਂ ਉਹ ਨੈਚੁਰਲ ਕੀਤਾ ਉਸ ਤੋਂ ਉਹਦਾ ਪਰ ਰਾਹ ਰਾਹਤ ਆ ਰਾਹਤ।
ਆਪਾਂ ਨੇ ਤਾਂ ਬਈ ਇਹ ਨਹੀਂ ਹੁੰਦਾ ਇੱਕ ਕੀੜਾ ਆਪਣੇ ਆਪਣੇ ਬਈ ਇੱਕ ਕੀੜਾ ਨਹੀਂ ਹੁੰਦਾ ਇੱਕ ਤਰ੍ਹਾਂ ਪੌਡਕਾਸਟ ਕਰਨ ਦਾ, ਮੇਰੇ ਕੀੜਾ ਸੀ ਬਈ ਉਹ ਚੀਜ਼।
ਹਾਂ,
ਚਲੋ ਅੱਜ ਗੱਲਾਂ ਬਾਤਾਂ ਨਿਕਲ ਰਹੀਆਂ ਨੇ।
ਨਹੀਂ ਜਦੋਂ ਮੈਨੂੰ ਪਤਾ ਲੱਗਾ ਮੇਰੇ ਭਾਈ ਨੂੰ ਕਿਸੇ ਨੇ ਜਵਾਬ ਦਿੱਤਾ ਪੌਡਕਾਸਟ ਨੂੰ, ਤੈਨੂੰ ਮੈਂ ਕਿਹਾ ਆਪਾਂ ਆਪਾਂ ਕਰਾਂਗੇ, ਆਪਾਂ ਕਰਨਾ।
ਹਾਂ ਬਸ ਮੈਨੂੰ ਬਾਈ ਦੀ ਆਹੀ ਤੁਹਾਡੀ ਸਪੋਰਟ ਨੇ ਨਾ ਮੈਨੂੰ ਇੰਨਾ ਕੁ ਪੋਜ਼ੀਟਿਵ ਕਰਤਾ ਵੀ ਹਾਂ ਯਾਰ ਬਾਈ ਹੁਣ ਬੁਲਾ ਰਿਹਾ, ਹੁਣ ਜਾਣਾ ਚਾਹੀਦਾ ਮੈਨੂੰ।
ਹੂੰ ਹੂੰ
ਜੋ ਤੁਸੀਂ ਕਿਹਾ ਵੀ ਆ ਜਾ ਕੋਈ ਚੱਕਰ, ਜੋ ਮੈਂ ਤੁਹਾਨੂੰ ਸ਼ੇਅਰ ਕੀਤੀ ਗੱਲ ਵੀ ਯਾਰ ਵੀ ਪੌਡਕਾਸਟ ਨੂੰ ਆਪਾਂ ਨੂੰ ਦੋ ਤਿੰਨ ਬੰਦਿਆਂ ਨੂੰ ਕਿਹਾ, ਮੈਂ ਉਹਨਾਂ ਨੂੰ ਜਵਾਬ ਦਿੱਤਾ, ਤਾਂ ਤੁਸੀਂ ਮੈਨੂੰ ਕਿਹਾ ਵੀ ਕੋਈ ਚੱਕਰ ਨਹੀਂ ਜੋ ਤਾਂ ਆ ਜਾ ਬਾਈ ਆਪਾਂ ਕਰ ਲਾਂਗੇ ਪੌਡਕਾਸਟ।
ਹਾਂ ਹਾਂ।
ਅਤੇ ਆਪਾਂ ਸੋ ਇੱਥੇ ਬੈਠੇ ਹਾਂ ਅੱਜ ਕੱਲ੍ਹ ਉਹਦੀ ਉਹ ਰਹਿਨਮਾਈ ਹੇਠ ਤੁਹਾਡੇ ਕਰਕੇ।
ਤੇ ਜੋਤ ਜਾਂਦੇ ਜਾਂਦੇ ਇੱਕ ਕੋਈ ਵਧੀਆ ਜਿਹਾ ਮੈਸੇਜ ਦੇਣਾ ਹੋਵੇ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਵੀ ਕਿਵੇਂ ਸਕਸੈਸ ਹੋਣਾ, ਕੀ ਕਿੰਨਾ ਕਿੰਨਾ ਚੀਜ਼ਾਂ ਤੋਂ ਬਚੋ, ਹਨਾ?
ਬਈ ਅੱਜ ਕੱਲ੍ਹ ਦੇ ਮੁੰਡੇ ਆ ਨਾ ਜਿਹੜੇ, ਉਹਨਾਂ 'ਚ ਥੋੜ੍ਹੀ ਜਿਹੀ ਉਹ ਨਹੀਂ ਹੁੰਦੇ, ਅਗਰੈਸਿਵ ਜ਼ਿਆਦਾ ਰਹਿੰਦੇ ਆ ਬਈ ਗੁੱਸੇ 'ਚ, ਪਤਾ ਨਹੀਂ ਕੀ ਚੱਕਰ ਆ ਬਈ, ਅੰਦਰੋਂ ਅੰਦਰ ਹੀ ਪਤਾ ਨਹੀਂ ਕੀ ਗੱਲਾਂ ਬਾਤਾਂ ਨੇ, ਉਹ ਗੁੱਸੇ 'ਚ ਬੜਾ ਰਹਿੰਦੇ ਆ।
ਹੂੰ ਹੂੰ ਹੂੰ
ਸੋ ਉਹ ਚੀਜ਼ ਨੂੰ ਮੈਂ ਗੁਰੇਜ਼ ਕਰਦਾ ਵੀ ਥੋੜ੍ਹਾ ਬਈ ਪ੍ਰੇਮ ਪਿਆਰ ਨਾਲ ਰਹੋ, ਇੱਥੇ ਆਪਾਂ ਜ਼ਿੰਦਗੀ ਦਾ ਇੱਕ ਕਰੈਕਟਰ ਨਿਭਾਉਣਾ ਆ, ਆਪਾਂ ਕੋਈ ਐਂ ਜ਼ਿੰਦਗੀ 'ਚ ਲੜਨ ਮਰਨ ਨਹੀਂ ਆਏ ਕਿਸੇ ਨਾਲ।
ਹੂੰ
ਵੈਲ ਪੁਣਾ ਅਗਲਾ ਕਹਿੰਦਾ ਵੈਲ ਪੁਣਾ ਨਾਮ ਵੱਡਾ ਬਈ ਕਾਫੀ, ਇਹਦੇ ਪਿੱਛੇ ਕਾਫੀ ਚੀਜ਼ਾਂ ਵਿਕ ਕਰ ਜਾਂਦੀਆਂ, ਫੈਮਲੀਆਂ ਰੁਲ ਜਾਂਦੀਆਂ ਵੀ ਬੈਕ ਸਪੋਰਟ ਚਾਹੀਦੀ ਆ, ਪਰ ਬੈਕ ਸਪੋਰਟ ਨਾਲ ਵੀ ਕੀ ਕਰੋਗੇ ਬਈ ਜਦੋਂ ਪਿੱਛੇ ਵਰਤਣ ਵਾਲੇ ਨਹੀਂ ਰਹਿੰਦੇ ਬਈ, ਕੀ ਕੀ ਕਰਨੀ ਹੈ ਇੱਦਾਂ ਦੀ ਸਪੋਰਟ ਤੁਸੀਂ, ਸਹੀ ਆ ਨਾ।
ਹੂੰ ਬੈਕ ਬੈਕ ਸਪੋਰਟ ਚਾਹੀਦੀ ਆ। ਹੂੰ ਅੱਜ ਕੱਲ੍ਹ ਤਾਂ ਨਸ਼ੇ ਪੱਤੇ 'ਚ।
ਮੈਸੇਜ ਤਾਂ ਇਹੀ ਆ ਬਈ ਨਸ਼ਾ ਪੱਤਾ ਨਾ ਕਰੋ, ਠੀਕ ਹੈ, ਮੇਨ ਗੱਲ ਤਾਂ ਆਹ ਬਈ ਪਤਾ ਨਹੀਂ ਵੀ ਨਸ਼ਾ ਪੱਤਾ ਨਾ ਜੋ ਵੀ ਹੈ, ਚਲੋ ਉਹ ਚੀਜ਼ ਨਾ ਕਰੋ ਬਸ, ਹੋਰ ਨਹੀਂ ਕੋਈ ਐਡਾ ਸਿਸਟਮ।
ਹੂੰ ਮੇਨ ਗੱਲ ਤਾਂ ਨਸ਼ਾ।
ਬਾਕੀ ਬਈ ਸਾਰੇ ਕਰਦੇ ਆ, ਚਲੋ ਮਨ ਪਰਚਾਵੇ ਲਈ ਆਪਦੇ ਵੀ ਉਹਨੂੰ ਆਪਦੇ ਤੱਕ ਸੀਮਿਤ ਰੱਖੋ, ਕਿਸੇ ਨਾਲ ਵੀ ਖਾ ਪੀ ਕੇ
ਹਾਂ, ਅੱਛਾ, ਮੈਡੀਕਲ ਨਸ਼ੇ ਜਾਂ ਚਿੱਟੇ ਵਗੈਰਾ ਤੋਂ ਯਾਰ ਰਾਹਤ ਹੋਣੀ ਚਾਹੀਦੀ ਹੈ ਨਾ, ਕੁਛ ਵੀ।
ਗੁਰੇਜ਼ ਕਰੋ ਬਈ। ਚਿੱਟਾ ਤਾਂ ਬਹੁਤ ਗੰਦੀ ਚੀਜ਼ ਆ ਹਨਾ, ਆਪਣਾ ਸਾਰਾ ਪੰਜਾਬ ਖਾ ਗਿਆ, ਸੋ ਚਿੱਟਾ ਤੋਂ ਅਵੇਅਰ ਹੋ ਬਈ ਥੋੜ੍ਹਾ ਜਿਹਾ। ਇੱਕ ਬਈ ਬੁੱਕਾਂ ਬਾਕਾਂ ਪੜ੍ਹੇ ਹੈ ਨਾ ਬੰਦਾ ਥੋੜ੍ਹਾ ਜਿਹਾ ਵਿਹਲਾ, ਬੁੱਕਾਂ ਪੜ੍ਹੇ, ਆਪਦੇ ਮਾਇੰਡ ਨੂੰ ਫਰੈਸ਼ ਕਰੇ, ਕਿਸੇ ਹੋਰ ਪਾਸੇ ਲਾਵੇ ਆਪਦਾ ਦਿਮਾਗ ਸਾਰਾ।
ਹਾਂ, ਇੱਕ ਜਾਂਦੇ ਜਾਂਦੇ ਧੂਰੀ ਦੇ ਸੀਐਮ ਸਿਟੀ ਦੇ ਕੰਮ ਤੁਹਾਨੂੰ ਕਿਵੇਂ ਲੱਗੇ ਸੀਐਮ ਸਾਹਿਬ ਦੇ?
ਹਾਂ ਜੀ, ਸੀ ਐਮ ਸਾਹਿਬ ਦੇ
ਕਿੱਥੋਂ ਕਿਹੜਾ ਕੰਮ ਵਧੀਆ ਲੱਗਿਆ?
ਬਈ ਆਪਣਾ ਰਾਜਨੀਤੀ ਨਾਲ ਕੋਈ ਲਗਾਵ ਨਹੀਂ ਹੈਗਾ ਬਈ।
ਨਹੀਂ, ਫਿਰ ਫਿਰ ਵੀ ਫਿਰ ਵੀ ਆਈਡੀਆ, ਫਿਰ ਵੀ ਫਿਰ ਵੀ
ਮੈਂ ਮੈਂ ਦੱਸਦਾ ਤੁਹਾਨੂੰ, ਮੈਂ ਇਹੀ ਚੀਜ਼ ਤੋਂ ਇੱਕ ਮੇਰੇ ਮਨ 'ਚ ਗੱਲ ਆਈ ਆ, ਆਪਣਾ ਮਿੱਤਰ ਸੀ ਇੱਕ, ਉਹਨੂੰ ਬੰਦੇ ਕਹਿੰਦੇ ਵੀ ਆ ਜਾ ਬਈ ਆਪਾਂ ਫਲਾਣੇ ਦੀ ਰੈਲੀ ਆ, ਫਲਾਣੇ 'ਤੇ ਜਾ ਕੇ ਆਉਣਾ ਹੈ ਨਾ ਵੀ ਆਪਾਂ, ਸੋ ਆਪਾਂ ਨੇ ਕਿਹਾ ਮੰਨ ਲਾ ਵੀ ਨਹੀਂ ਹੈ ਨਾ ਵੀ ਤੂੰ ਨਾ ਜਾਇਆ ਕਰ ਉਹ ਚੀਜ਼ਾਂ 'ਚ, ਰਾਜਨੀਤੀ 'ਚ ਨਾ ਪੈ, ਤੇਰੀ ਉਮਰ ਬੜੀ ਛੋਟੀ ਆ, ਇੱਕੀ ਬਾਈ ਸਾਲ ਦੀ ਉਮਰ 'ਚ ਬਈ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਹੈ ਨਾ।
ਹਾਂ। ਹੂੰ ਹੂੰ ਲਾਸਟ। ਹੂੰ ਹੂੰ
ਅਤੇ ਸੋ ਆਪਾਂ ਕਿਹਾ ਵੀ ਰਾਜਨੀਤੀ 'ਚ ਤੂੰ ਨਾ ਜਾ, ਉਹ ਜਾਂਦਾ ਸੀ ਬਾਈ। ਅਤੇ ਅੱਜ ਦੀ ਘੜੀ ਉਹਨੂੰ ਮੰਨ ਲਾ ਵੀ ਜੇ ਕੋਈ ਕਹਿ ਦੇ, ਉਹ ਤੋਂ ਵੀ ਪਿੰਡ 'ਚ ਹੀ ਵਿਗੜ ਗਈ, ਪਿੰਡ 'ਚ ਪਾਰਟੀਆਂ ਬਣ ਗਈਆਂ ਬਈ, ਉਹ ਕੋਈ ਆਮ ਆਦਮੀ ਵਾਲੇ ਬੰਦੇ ਨੇ ਹੈ ਨਾ, ਕੋਈ ਚਲੋ ਅਕਾਲੀ ਦਲ ਆ ਜੋ ਵੀ ਆ, ਆਪਾਂ ਨੂੰ ਨਹੀਂ ਪਤਾ ਬਈ, ਆਪਾਂ ਨੂੰ ਵੋਟ ਪਾਉਣ ਦਾ ਹੱਕ ਆ, ਵੋਟ ਪਾਓ ਆਪਦੀ, ਕੋਈ ਐਂ ਨਾ ਵੀ ਕਿਸੇ ਪਿੱਛੇ ਮੈਂ ਉਹਦੇ ਪਿੱਛੇ ਜਾ ਰਿਹਾ ਜਾਂ ਉਹਦੇ ਪਿੱਛੇ ਕੋਈ ਇਕੱਠ ਕਰਨਾ ਜਾਂ ਕੁਛ ਕਰਨਾ, ਵੀ ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ।
ਹੂੰ
ਮੈਂ ਉਹਨੂੰ ਸਮਝਾਇਆ ਸੀ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਇਹ ਚੀਜ਼, ਮੈਂ ਇਕੱਲਾ ਉਹਨੂੰ ਸਮਝਾਇਆ ਸੀ ਵੀ ਉਹ ਚੀਜ਼ ਤੋਂ ਗੁਰੇਜ਼ ਕਰ ਵੀਰੇ।
ਹੂੰ
ਅਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਚਲੋ ਬੰਦਾ ਆਪਣੀ ਗੱਲਬਾਤ ਵੀ ਮੰਨਦਾ, ਸਾਰੇ ਆਪਣੇ ਭਰਾ ਵੀਰੇ ਗੱਲ ਮੰਨਦੇ ਆ। ਪਤਾ ਨਹੀਂ ਬਈ ਕੀ ਚੀਜ਼ ਆ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਆਪਣੇ 'ਚ ਵੀ ਮਚਿਓਰਟੀ ਇੱਦਾਂ ਦੀ ਪਤਾ ਨਹੀਂ ਹੈ ਨਾ ਵੀ ਫੇਸ ਐਕਸ ਐਕਸਪ੍ਰੈਸ਼ਨ ਆਪਣਾ ਇੱਦਾਂ ਦਾ, ਜਿਹੜਾ ਸਾਹਮਣੇ ਵਾਲਾ ਬੰਦਾ ਨਾ ਮਤਲਬ ਵੀ ਯਾਰ ਦੋਸਤ ਵੀ ਆ, ਜੋ ਮੈਨੂੰ ਕਹਿੰਦੇ ਵੀ ਆਪਾਂ ਇਹਨੂੰ ਇੱਦਾਂ ਗੱਲ ਕਹਿਣੀ ਆ ਜਾਂ ਇੱਦਾਂ ਸਮਝਾਉਣੀ ਆ, ਮੇਰੇ 'ਚ ਬਈ ਇੱਕ ਇੱਦਾਂ ਦੀ ਮੰਨ ਲਾ ਕਿ ਉਹ ਆ ਜੋ ਵੀ ਤੁਸੀਂ ਕਲਾ ਕਲਾ ਕਹਿ ਸਕਦੇ ਹੋ, ਕਲਾ ਮੈਂ ਸਾਹਮਣੇ ਵਾਲੇ ਬੰਦੇ ਨੂੰ ਮੰਨ ਲਾ ਵੀ ਕੀ ਲੈਣਾ ਬਈ, ਕੀ ਲੈਣਾ ਵੀ ਉਹਨੂੰ ਆਪਣੀ ਇੱਦਾਂ ਦੀ ਗੱਲ ਬਣਾ ਕੇ ਦੱਸਦਾ ਵੀ ਅਗਲੇ ਨੂੰ ਨਾ ਤਾਂ ਮਾਈਂਡ ਲੱਗਦਾ ਵੀ ਜੇ ਉਹ ਕੋਈ ਚੀਜ਼ ਗੁੱਸੇ ਵਾਲੀ ਵੀ ਆ, ਉਹਨੂੰ ਵੀ ਇੰਨਾ ਕੁ ਸਮਝਾ ਦਿੰਦਾ ਵੀ ਤੂੰ ਆਹ ਚੀਜ਼ ਨਾ ਕਰ ਵੀਰੇ, ਵੀ ਆਹ ਚੀਜ਼ 'ਚ ਇਹਨੂੰ ਵੀ ਨੁਕਸਾਨ ਆ, ਉਹਨੂੰ ਵੀ ਨੁਕਸਾਨ ਆ।
ਹਾਂ ਹੂੰ। ਕੀ ਲੈਣਾ ਪੂਰਾ। ਹਾਂ।
ਜੇ ਕੋਈ ਲੜਾਈ ਪੜਾਈ ਆ, ਯਾਰੀ ਦੋਸਤੀ 'ਚ ਫਿੱਕ ਪੈ ਜਾਂਦਾ ਹੈ ਨਾ, ਗੱਲਾਂ ਬਾਤਾਂ ਹੋ ਜਾਂਦਾ, ਤਾਂ ਮੈਂ ਉਹਨੂੰ ਵੀ ਕਹਿਣਾ ਵੀ ਤੂੰ ਨਾ ਲੜੀ ਇਹਦੇ ਨਾਲ, ਆਪਾਂ ਗੱਲ ਕਰ ਲੈਂਦੇ ਹਾਂ ਬਹਿ ਕੇ।
ਹੂੰ।
ਸੋ ਆਪਾਂ ਨਹੀਂ ਇਹ ਚੀਜ਼।
ਚਲੋ ਤੇ thank you ਜੋਤ, ਤੂੰ ਆਇਆ ਸਾਡੇ ਕੋਲੇ, ਤੁਸੀਂ ਆਏ, ਟਾਈਮ ਕੱਢਿਆ।
ਹਾਂ ਬਈ, thank you so ਮੱਚ. ਜ਼ਰੂਰ ਵੀਰੇ ਪੌਡਕਾਸਟ। ਹਾਂਜੀ
ਆਪਾਂ ਅੱਗੇ ਹੋਰ ਵਧੀਆ ਕਰਾਂਗੇ, ਤੁਸੀਂ ਖਿੱਚੋ ਕੰਮ ਨੂੰ, ਠੀਕ ਹੈ।
ਜ਼ਰੂਰ ਬਾਈ ਜ਼ਰੂਰ, ਆਪਾਂ ਅੱਗੇ ਵੀ ਰੀਲਾਂ ਦਾ ਹੁਣ ਕੰਮ ਕਰਾਂਗੇ ਬਈ ਆਪਾਂ ਸਟਾਰਟ। ਮੇਨ ਮੈਂ ਰੀਲਾਂ ਵੱਲ ਫੋਕਸ ਕਰਨਾ ਅਤੇ ਆਪਦਾ ਕੰਟੈਂਟ ਤਿਆਰ ਕਰੂੰਗਾ ਵਧੀਆ। ਹੁਣ ਕੁਛ ਥੋੜ੍ਹਾ ਬਣ ਕੇ ਆਵਾਂਗੇ ਤੁਹਾਡੇ ਕੋਲੇ। ਹੁਣ ਤਾਂ ਚਲੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਬਈ ਸੱਚ, ਮੇਰੀ ਇੱਕ ਇੱਕ ਗੱਲ ਉਹ ਕਰਿਓ ਮਾੜੀ।
ਹਾਂ ਹਾਂ
ਮੇਰੇ ਨਾ ਇੰਸਟਾਗ੍ਰਾਮ ਦੇ ਉੱਪਰ ਇੱਕ ਸੌ ਪੰਤਾਲੀ ਫੋਲੋਅਰ ਸੀਗੇ, ਇੱਕ ਸੌ ਪੰਤਾਲੀ ਫੋਲੋਅਰ।
ਹਾਂ।
ਅਤੇ ਮੈਂ ਬਈ ਨਾ ਇੱਕ ਕੱਪੜੇ ਵਾਲੇ ਬੰਦੇ ਨੂੰ ਮੈਸੇਜ ਕੀਤਾ। ਮੇਰੇ ਬਈ ਕੀੜਾ ਬੜਾ ਸੀ ਕਿ ਮੈਂ ਇੱਕ ਮੁੰਡਾ ਵੀਰਾਮਗੜ੍ਹੀਆ ਨਹੀਂ, ਅੰਮ੍ਰਿਤਸਰ ਤੋਂ ਇਨਫਲੂਐਂਸਰ ਆ, ਬਹੁਤ ਵਧੀਆ ਕੰਮ, ਬਹੁਤ ਵਧੀਆ ਉਹਦਾ, ਆਪਾਂ ਉਹਨੂੰ ਵਧੀਆ ਆਈਡਲ ਮੰਨਦੇ ਆ ਵੀ ਉਹ ਬੰਦਾ ਕੰਮ ਕਰਕੇ ਸਟੈਂਡ ਹੋਇਆ ਬੜਾ, ਉਹਨੇ ਮੰਨ ਲਾ ਵੀ ਸਕਸੈਸ ਹੋਇਆ ਚੀਜ਼।
ਹੂੰ। ਹਾਂ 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 ਹਾਂ।
ਮੈਂ ਉਹਨੂੰ ਬਈ ਮੈਸੇਜ ਕਰਤਾ ਕੱਪੜਿਆਂ ਨੂੰ, ਮੈਂ ਕਿਹਾ ਬਈ ਵੀ ਮੈਂ ਤੁਹਾਡੀ ਪ੍ਰਮੋਸ਼ਨ ਕਰਿਆ ਕਰੂ, ਮੈਨੂੰ ਕੱਪੜੇ ਭੇਜ ਦਿਆ ਕਰੋ। ਇੱਕ ਸੌ ਪੰਤਾਲੀ ਫੋਲੋਅਰਾਂ ਦੇ ਬਾਈ। ਉਹ ਕਹਿੰਦਾ ਛੋਟੇ ਭਾਈ, ਕਹਿੰਦਾ ਤੈਨੂੰ ਕਿਹਨੇ ਕਿਹਾ, ਕਹਿੰਦਾ ਪ੍ਰਮੋਸ਼ਨ ਕਰਨ ਨੂੰ, ਕਹਿੰਦਾ ਕਹਿੰਦਾ ਯਾਰ ਇੱਕ ਸੌ ਪੰਤਾਲੀ ਬੰਦੇ ਤਾਂ ਤੇਰੇ ਨਾਲ ਐਡ ਨੇ।
ਅੱਛਾ। ਹਾਂ ਹਾਂ।
ਕਹਿੰਦਾ ਅੱਜ ਵੀ ਚਲੋ ਮੇਰਾ ਇੱਕ ਪਹਿਲਾਂ ਅਕਾਊਂਟ ਹੁੰਦਾ ਸੀ, ਉਹਤੇ ਪੰਜ ਹਜ਼ਾਰ ਫੋਲੋਅਰ ਸੀ ਆਪਣਾ, ਉਹਦੇ ਵਿਊ ਵਗੈਰਾ ਵਧੀਆ ਆਉਂਦੇ। ਹੁਣ ਬਾਈ ਰੀਲ ਚੱਲੀ ਨੂੰ ਥੋੜ੍ਹਾ ਉਹ ਹੁੰਦਾ ਵੀ ਮੰਨ ਲਾ ਵਧੀਆ ਕੰਟੈਂਟ ਨੂੰ ਲੋਕ ਪਸੰਦ ਕਰਦੇ ਆ, ਅਤੇ ਉਹ ਆਪਣਾ ਵਧੀਆ ਹੁੰਦਾ ਸੀ ਉਦੋਂ ਪੰਜ ਹਜ਼ਾਰ।
ਹੂੰ ਹੂੰ।
ਅਤੇ ਹੁਣ ਆਪਾਂ ਨਵਾਂ ਪੇਜ ਸਟਾਰਟ ਕੀਤਾ, ਇਹ 'ਤੇ ਆਪਣੇ ਇਹ ਸਾਢੇ ਕੁ ਸੱਤ ਸੌ ਦੇ ਕਰੀਬ ਫੋਲੋਅਰ ਨੇ।
ਸਾਢੇ ਸੱਤ ਸੌ ਦੇ ਬਹੁਤ ਕਰੀਬ।
ਸਾਢੇ ਸੱਤ ਸੌ ਹੁਣ ਵੀ ਥੋੜ੍ਹੀ ਨੇ ਬਾਈ, ਹੁਣ ਕਿਹੜਾ ਜ਼ਿਆਦਾ ਹੋ ਗਏ। ਪਰ ਬਈ ਇਹ ਸਾਰੇ ਜੈਨੂਅਨ ਨੇ, ਇਹ ਸਾਰੇ ਬੰਦੇ ਜੈਨੂਅਨ ਨੇ ਬਈ।
ਓਹੋ। ਆਹ, ਤੇ
ਇਹ ਜਿਹੜੇ ਵੀ ਆਪਣੇ ਨਾਲ ਪ੍ਰੇਮ ਪਿਆਰ ਕਰਦੇ, ਸੱਤ ਸੌ ਪੰਤਾਲੀ ਬੰਦੇ ਜੋੜਨੇ ਬਈ ਸੌਖੇ ਨੇ ਯਾਰ।
ਸਹੀ।
ਆਪਾਂ ਕਿਹੜਾ ਕੋਈ ਕਿਸੇ ਨਾਲ ਬਦਮੀ ਕਦਮੀ ਕੀਤੀ ਹੈ ਬਈ, ਆਪਾਂ ਕਿਹੜਾ ਕਿਸੇ ਨਾਲ ਵੀ ਲੜਾਈ ਪੜਾਈ ਕੀਤੀ ਹੈ ਜਾਂ ਕਿਸੇ ਨੂੰ ਕੋਈ ਨਸ਼ੇ ਪੱਤੇ ਤੇ ਲਾਇਆ?
ਹਾਂ।
ਆਪਣੇ ਤਾਂ ਇੰਨੇ ਹੀ ਨੇ ਬਈ, ਬਸ ਉਹਦੇ ਨਾਲ ਹੀ ਵਧੀਆ ਜਿੰਨੇ ਬੰਦੇ ਦੇਖਦੇ ਨੇ ਖੁਸ਼ ਨੇ ਬਈ। ਬਾਕੀ thank you so ਮੱਚ ਬਈ ਤੁਹਾਡਾ ਇੰਨਾ ਪੌਡਕਾਸਟ ਕਰਨ ਦੇ ਲਈ, ਆਪਣੀਆਂ ਇੰਨੀਆਂ ਕੁ ਨਿਮਾਣੀਆਂ ਗੱਲਾਂ ਸੁਣਨ ਦੇ ਲਈ। ਆਪਣੀਆਂ ਨਿਮਾਣੀਆਂ ਨੇ ਬਈ ਗੱਲਾਂ ਬਾਤਾਂ, ਜਬਲੀਆਂ ਕਹਿੰਦੇ, ਜਬਲੀਆਂ ਨਹੀਂ ਕਹਿੰਦੇ ਆਪਣੇ ਇਲਾਕੇ ਦੇ ਵਿੱਚ, ਜਬਲੀਆਂ ਹੀ ਮਾਰਦੇ ਬਈ ਆਪਾਂ ਤਾਂ। So thank you so much Gaganveer ਜੀ ਤੁਹਾਡਾ।
ਚਲੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Thank you ਜੋਤ ਬਾਈ।
ਹਾਂਜੀ ਬਾਈ, thank you.